ਕਈ ਲੀਡਰਾਂ ਦੇ ਬਿਆਨ ਆ ਰਹੇ ਨੇ, ਉਹ ਕਹਿੰਦੇ ਵੀ ਭਾਈ ਧਰਮ ਦੀ ਰਾਜਨੀਤੀ ਕਰਨ ਵਾਲਿਆਂ ਨੂੰ ਨਾ ਚੁਣੋ। ਕਹਿੰਦੇ ਅਸੀਂ ਜਿਹੜੇ ਭਾਈਵਾਲਤਾ ਦੀ ਗੱਲ ਕਰਦੇ ਹਾਂ ਜਾਂ ਸਾਂਝੀਵਾਲਤਾ ਦੀ ਗੱਲ ਕਰਦੇ ਹਾਂ, ਸਾਨੂੰ ਮੌਕਾ ਦਿਓ, ਧਰਮ ਦੀ ਰਾਜਨੀਤੀ ਕਰਨ ਵਾਲਿਆਂ ਨੂੰ VOTING ਨਾ ਕਰੋ ਜੀ। ਇਹ ਪ੍ਰਚਾਰ ਹੋ ਰਿਹਾ ਜੀ।
ਬਾਬੇ ਨਾਨਕ ਦਾ ਧਰਮ ਕਹਿੰਦਾ ਸਭੇ ਸਾਂਝੀਵਾਲ ਸਦਾਇਨ। ਅਸੀਂ ਤੇ ਸਾਂਝੀਵਾਲਤਾ ਦੀ ਗੱਲ ਕਰਦੇ ਹਾਂ, ਅਸੀਂ ਸਾਰਿਆਂ ਦੀ ਗੱਲ ਕਰਦੇ ਹਾਂ। ਸਾਡੇ ਤੋਂ ਵੱਡਾ ਪਰਉਪਕਾਰੀ ਕੌਣ ਹੋ ਸਕਦਾ? ਜਿਹੜੇ ਬਗਾਨਿਆਂ ਦੀ ਖਾਤਰ ਸੀਸ ਦੇ ਸਕਦੇ ਆ, ਸੀਸ ਤਲੀ ਤੇ ਧਰ ਕੇ ਲੜ ਸਕਦੇ ਆ। ਤੁਸੀਂ ਸਾਨੂੰ ਗੱਲ ਕਰੋਗੇ ਵੀ ਅਸੀਂ ਧਰਮ ਦੇ ਨਾਮ ਤੇ ਵੀ ਵੋਟਾਂ ਮੰਗ ਰਹੇ ਆ।
ਨਾ, ਜਿਨ੍ਹਾਂ ਤੇ ਬੇਅਦਬੀਆਂ ਦੇ ਇਲਜ਼ਾਮ ਨੇ, ਉਹ ਕਹਿੰਦੇ ਅਸੀਂ ਪੰਥਕ ਹਾਂ ਜੀ।
ਨਾ ਨਾ ਜੀ, ਉਹ ਕਿੱਥੇ ਪੰਥਕ ਆ? ਉਹ ਤੇ ਬਸ ਉਹ ਕਹਿੰਦੇ ਹੁੰਦੇ ਆ ਵੀ ਹੈ ਉਹ ਭੇਡਾਂ ਵਾ ਤੇ ਖੱਲ ਉਹਨਾਂ ਸ਼ੇਰ ਵਾਲੀ ਲਿਆ ਕੇ ਫੇਰ ਪਾ ਲਈ ਆ। ਬਸ ਇਹੋ ਕੁਝ ਉਹਨਾਂ ਦੇ ਪੱਲੇ ਆ, ਕਰਨਾ ਉਹਨਾਂ ਫੇਰ ਆਪਣਾ ਕੱਖ ਨਹੀਂ। ਪਹਿਲਾਂ ਵੀ ਉਹਨਾਂ ਨੂੰ 70 ਸਾਲ ਹੋ ਗਏ ਪੰਥਕ ਪੰਥਕ ਹੀ ਕਹਿਣ ਦੇ ਆ। ਪੰਥਕ ਉਹ ਹੈ ਨਹੀਂ ਆ। ਉਹ ਤੇ ਸਾਡੇ ਲੋਕਾਂ ਨੂੰ ਮੂਰਖ ਬਣਾਇਆ ਜਾਂਦਾ, ਸਾਡੇ ਲੋਕਾਂ ਨੂੰ ਬੁੱਧੂ ਬਣਾਇਆ ਜਾਂਦਾ, ਬੁੱਧੂ ਲਾ ਕੇ ਵੋਟਾਂ ਲੈ ਕੇ ਗਾਂਹ ਜਾਂਦੇ ਆ। ਸੋ ਉਹ ਪੰਥਕ ਨਹੀਂ ਆ, ਉਹ ਕੌਮ ਦੇ ਗਦਾਰ ਆ, ਉਹ ਕੌਮ ਦੇ ਗਦਾਰ ਆ।
ਮਖੌਟਾ ਪਾਇਆ ਪੰਥਕ ਹੋਣ ਦਾ।
ਪੰਥਕ ਹੋਣ ਦਾ ਕੇਵਲ ਇੱਕ ਮਖੌਟਾ ਪਾਇਆ ਉਹਨਾਂ ਨੇ।
ਤਰਨਤਾਰਨ ਦੇ ਲੋਕ ਕੀ ਕਹਿ ਰਹੇ ਨੇ ਮਨਦੀਪ ਸਿੰਘ ਨੂੰ ਲੈ ਕੇ?
ਤਰਨਤਾਰਨ ਹਲਕੇ ਦੇ ਜਿੰਨੇ ਵੀ ਲੋਕ ਆ, ਚਾਹੇ ਪੇਂਡੂ ਹਲਕਾ ਜਾਂ ਸ਼ਹਿਰੀ ਹਲਕਾ ਵਾ, ਤਕਰੀਬਨ ਹੀ ਇੱਥੇ ਪੰਥਕ ਵੋਟ ਬਹੁਤ ਜ਼ਿਆਦਾ ਵਾ। ਬਹੁਤਾਂਤ ਦੇ ਵਿੱਚ ਇੱਥੇ ਪੰਥਕ ਵੋਟ ਹੈ। ਇਹ ਸਮੁੱਚੇ ਪੰਥ ਦਾ ਸਾਂਝਾ ਉਮੀਦਵਾਰ ਭਾਈ ਮਨਦੀਪ ਸਿੰਘ ਆ। ਇਸ ਕਰਕੇ ਪਿੰਡਾਂ, ਨਗਰਾਂ ਦੇ ਵਿੱਚ, ਕਸਬਿਆਂ ਦੇ ਵਿੱਚ, ਸ਼ਹਿਰਾਂ ਦੀਆਂ ਵਾਰਡਾਂ ਦੇ ਵਿੱਚ ਭਾਈ ਮਨਦੀਪ ਸਿੰਘ ਜੀ ਨੂੰ ਬਹੁਤ ਵੱਡੇ ਪੱਧਰ ਤੇ ਹੁੰਗਾਰਾ ਸੰਗਤਾਂ ਦੇ ਰਹੀਆਂ ਵਾ। ਉਹਦਾ ਕਾਰਨ ਇਹ ਹੈ ਕਿਉਂਕਿ ਜਿਹੜਾ ਸਾਡਾ ਪੰਥ ਹੈ ਨਾ, ਕਲਗੀਧਰ ਪਿਤਾ ਦਾ ਚਲਾਇਆ ਹੋਇਆ ਪੰਥ ਆ, ਤੇ ਇਹ ਪੰਥ ਜਿੱਥੇ ਵੀ ਖੜ੍ਹ ਜਾਂਦਾ ਜਾਂ ਇਸ ਪੰਥ ਦੇ ਵਾਰਸ ਜਿੱਥੇ ਵੀ ਬੈਠੇ ਆ, ਉਹ ਆਪਣੇ ਪੰਥ ਦੇ ਹੱਕ ਦੇ ਵਿੱਚ ਹੀ ਭੁਗਤਦੇ ਆ।
ਕਿਹੜੀ ਪਾਰਟੀ ਦੇ ਨਾਲ ਫਸਵਾਂ ਮੁਕਾਬਲਾ ਹੈ ਜੀ?
ਮੁਕਾਬਲਾ ਤੇ ਵੇਖੋ ਪੰਥ ਦਾ ਕਿਸੇ ਦੇ ਨਾਲ ਹੋ ਹੀ ਨਹੀਂ ਸਕਦਾ। ਜਿਹੜਾ ਪੰਥ ਹੈ ਨਾ, ਪੰਥ ਦੇ ਅੱਗੇ ਨਾ ਮੁਗਲ ਅੜ ਸਕੇ, ਪੰਥ ਦੇ ਅੱਗੇ ਨਾ ਅੰਗਰੇਜ਼ ਅੜ ਸਕੇ, ਪੰਥ ਦੇ ਅੱਗੇ ਜਿਹੜੇ ਅੱਜ ਦੇ ਕਾਲੇ ਅੰਗਰੇਜ਼ ਆ ਇਹ ਵੀ ਨਹੀਂ ਅੜ ਸਕਣਗੇ। ਪੰਥ ਦਾ ਮੁਕਾਬਲਾ ਕਿਸੇ ਦੇ ਨਾਲ ਨਹੀਂ ਹੈ। ਪੰਥ ਜਿੱਤਦਾ ਆਇਆ, ਪੰਥ ਜਿੱਤੂਗਾ, ਫਤਿਹ ਹੋਊਗੀ, ਝੰਡੇ ਪੰਥ ਦੇ ਝੂਲਣਗੇ। ਸੋ ਇਸ ਕਰਕੇ ਸਾਡਾ ਮੁਕਾਬਲਾ ਕਿਸੇ ਦੇ ਨਾਲ ਨਹੀਂ ਹੈ।
ਖਾਲਸਾ ਰਾਜ ਆਊਗਾ ਕਿਸੇ ਸਮੇਂ ਪੰਜਾਬ ਦੀ ਧਰਤੀ ਤੇ?
ਖਾਲਸਾ ਰਾਜ ਤੇ ਆਉਣਾ ਹੀ ਆਉਣਾ ਜੀ। ਕਿਸੇ ਨਾ ਕਿਸੇ ਦਿਨ ਖਾਲਸਾ ਰਾਜ ਦਾ ਸੂਰਜ ਚੜ੍ਹਨਾ ਵਾ ਤੇ ਖਾਲਸਾ ਰਾਜ ਪੈਦਾ ਹੋਣਾ ਵਾ। ਖਾਲਸਾ ਰਾਜ ਦਾ ਸੂਰਜ ਛਿਪ ਗਿਆ ਗਦਾਰੀਆਂ ਕਰਕੇ। ਜਿਹੜੇ ਸਾਡੀ ਕੌਮ ਦੇ ਵਿੱਚ ਗਦਾਰ ਡੋਗਰੇ ਪੈਦਾ ਹੋਏ, ਸਾਡੇ ਆਪਣਿਆਂ ਨੇ ਦਗੇ ਕੀਤੇ, ਧੋਖੇ ਕੀਤੇ, ਉਹਨਾਂ ਕਰਕੇ ਖਾਲਸਾ ਰਾਜ ਦਾ ਚੜ੍ਹਿਆ ਹੋਇਆ ਸੂਰਜ ਡੁੱਬ ਗਿਆ।
ਚਲੋ ਸਿੱਖਾਂ ਨੂੰ ਤਾਂ ਖਾਲਸਾ ਰਾਜ ਬਾਰੇ ਪਤਾ ਹੋਊਗਾ ਜਾਂ ਖਾਲਸਾ ਰਾਜ ਬਾਰੇ ਪਤਾ ਹੋਊਗਾ, ਹੋਰ ਧਰਮਾਂ ਦੇ ਲੋਕ ਜਿਹੜੇ ਤੁਹਾਨੂੰ ਦੇਖ ਰਹੇ ਨੇ ਉਹਨਾਂ ਨੂੰ ਇਹ ਜ਼ਰੂਰ ਦੱਸ ਦਿਓ ਵੀ ਖਾਲਸਾ ਰਾਜ ਹੈ ਕੀ ਹੈ ਜੀ।
ਕੋਈ ਇਹਦੀ ਡੈਫੀਨੇਸ਼ਨ ਇਹ ਨਾ ਸਮਝਿਆ ਕਰੋ ਵੀ ਇੱਥੋਂ ਹਿੰਦੂਆਂ ਨੂੰ ਕੱਢ ਦਿੱਤਾ ਜਾਊਗਾ, ਇੱਥੋਂ ਕਿਤੇ ਮੁਸਲਮਾਨਾਂ ਨੂੰ ਕੱਢ ਦਿੱਤਾ ਜਾਊਗਾ। ਇਸ ਤਰ੍ਹਾਂ ਦਾ ਖਾਲਸਾ ਰਾਜ ਨਹੀਂ ਹੈ। ਖਾਲਸਾ ਰਾਜ ਦੇ ਵਿੱਚ ਤੇ ਸਾਰਿਆਂ ਨੂੰ ਉਹਨਾਂ ਦੇ ਬਣਦੇ ਅਧਿਕਾਰ ਦਿੱਤੇ ਜਾਣਗੇ, ਉਹਨਾਂ ਨੂੰ ਬਣਦਾ ਸਤਿਕਾਰ ਦਿੱਤਾ ਜਾਊਗਾ, ਬਣਦਾ ਆਦਰ ਦਿੱਤਾ ਜਾਊਗਾ। ਉਹ ਆ ਖਾਲਸਾ ਰਾਜ। ਮੇਰੀ 27 ਕੁ ਸਾਲ ਉਮਰ ਹੈ ਤੇ 27 ਕੁ ਸਾਲਾਂ ਦੇ ਵਿੱਚ ਮੈਂ ਸਭ ਤੋਂ ਪਹਿਲੀ ਵੋਟ ਭਾਈ ਅੰਮ੍ਰਿਤਪਾਲ ਸਿੰਘ ਨੂੰ ਪਾਈ ਸੀ ਐਰਕੀ ਐਮਪੀ ਇਲੈਕਸ਼ਨ ਦੇ ਵਿੱਚ, ਉਹਦੇ ਤੋਂ ਪਹਿਲਾਂ ਕਿਸੇ ਬੰਦੇ ਨੂੰ ਮੈਂ ਵੋਟ ਨਹੀਂ ਪਾਈ। ਸੋ ਇਸ ਕਰਕੇ ਰਾਜਨੀਤੀ ਦੇ ਵਿੱਚ ਆਉਣ ਨੂੰ ਦਿਲ ਤਾਂ ਨਹੀਂ ਸੀ ਕਰਦਾ, ਪਰ ਜਿੰਨਾ ਇਹਨਾਂ ਨੇ ਪੰਜਾਬ ਦੀ ਧਰਤੀ ਨੂੰ ਲੁੱਟਣਾ ਸ਼ੁਰੂ ਕਰ ਦਿੱਤਾ, ਸਿੱਖ ਨੌਜਵਾਨੀ ਨੂੰ ਕੁੱਟਣਾ ਸ਼ੁਰੂ ਕਰਤਾ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀਆਂ ਬੇਅਦਬੀਆਂ ਹੋ ਗਈਆਂ, ਬੰਦੀ ਸਿੰਘਾਂ ਨੂੰ ਇਹ ਨਹੀਂ ਛੱਡ ਰਹੇ, ਪ੍ਰਵਾਸ ਇੱਥੇ ਵੱਧ ਰਿਹਾ, ਪਾਣੀ ਇੱਥੇ ਗੰਦਲੇ ਹੋ ਰਹੇ, ਬੇਰੁਜ਼ਗਾਰੀ ਇੱਥੇ ਵੱਧ ਰਹੀ ਹੈ, ਸਾਡੇ ਲੋਕਾਂ ਨੂੰ ਕੁੱਟਿਆ ਜਾ ਰਿਹਾ, ਮਾਰਿਆ ਜਾ ਰਿਹਾ, ਵਿਦੇਸ਼ਾਂ ਦੇ ਵੱਲ ਭੇਜਿਆ ਜਾ ਰਿਹਾ, ਪ੍ਰਵਾਸ ਇੱਥੇ ਆ ਰਿਹਾ, ਤਾਂ ਕਰਕੇ ਸਾਨੂੰ ਰਾਜਨੀਤੀ ਦੇ ਵਿੱਚ ਕਦਮ ਧਰਨਾ ਪਿਆ।
ਦਿੱਲੀ ਵਾਲਿਆਂ ਦੀ ਗੁਲਾਮੀ ਅਸੀਂ ਗਲੋਂ ਲਾਹੁਣੀ ਹੈ, ਇਹ ਗਲੋਂ ਕਿਵੇਂ ਲਾਹੂਗੀ? ਆਪਾਂ ਲੋਕਾਂ ਨੂੰ ਕਿਹੋ ਜਿਹੀ ਤਿਆਰੀ ਕਰਨੀ ਪਊਗੀ?
ਦਿੱਲੀ ਦੀ ਗੁਲਾਮੀ ਤੇ ਪੰਥ ਨੂੰ ਲਾਹੁਣੀ ਪਊਗੀ, ਇੱਕ ਪਾਸਾ ਕਰਕੇ ਦਿੱਲੀ ਦੀ ਗੁਲਾਮੀ ਲਾਹੁਣੀ ਪਊਗੀ। ਸੋ ਅਸੀਂ ਗੁਲਾਮ ਬਹੁਤ ਚਿਰ ਤੋਂ ਆ। ਜਦੋਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਇੱਥੋਂ ਚਲਾ ਗਿਆ ਸੀ ਨਾ, ਸ਼ੇਰੇ ਪੰਜਾਬ ਸੰਸਾਰ ਨੂੰ ਅਲਵਿਦਾ ਕਹਿ ਗਿਆ, ਉਸ ਦਿਨ ਤੋਂ ਹੀ ਸਾਡੇ ਗਲ ਦੇ ਵਿੱਚ ਗੁਲਾਮੀ ਪੈ ਗਈ। ਅੰਗਰੇਜ਼ਾਂ ਦੇ 100 ਸਾਲ ਅਸੀਂ ਗੁਲਾਮ ਰਹੇ, ਅੰਗਰੇਜ਼ਾਂ ਤੋਂ ਬਾਅਦ ਅੱਜ ਇਹਨਾਂ ਦੇ ਗੁਲਾਮ ਆ, ਜਿਨ੍ਹਾਂ ਦਾ ਤਖਤ ਦੇ ਉੱਪਰ ਰਾਜ ਹੈ, ਜਿਹਨੂੰ ਇਹ ਹਿੰਦੂ ਰਾਜ ਬੋਲਦੇ ਆ, ਹਿੰਦੂ ਰਾਸ਼ਟਰ ਬੋਲਦੇ ਆ, ਅੱਜ ਇਹਨਾਂ ਦਾ ਰਾਜ ਹੈ, ਅੱਜ ਸਿੱਖ ਇਹਨਾਂ ਦਾ ਗੁਲਾਮ ਹੈ। ਇਹ ਗੁਲਾਮੀ ਤੇ ਪੰਜਾਬ ਦੇ ਲੋਕ ਲਾਹੁਣਗੇ, ਪੰਜਾਬ ਦੇ ਇੱਥੋਂ ਦੇ ਰਹਿਣ ਵਾਲੀ ਜਿਹੜੀ ਜਨਤਾ ਉਹ ਲਾਹੂਗੀ। ਜਦੋਂ ਅਸੀਂ ਇੱਕ ਹੋ ਗਏ, ਇੱਕ ਝੰਡੇ ਥੱਲੇ ਸਾਡਾ ਪੰਥ ਇੱਕ ਹੋ ਗਿਆ, ਸਾਡੀ ਇਹ ਜੰਗ ਸਾਡੀ ਸਾਂਝੀ ਹੈ, ਕੌਮ ਦੀ ਸਾਂਝੀ ਜੰਗ ਹੈ, ਤੇ ਜਦੋਂ ਇਹ ਅਸੀਂ ਸਾਂਝੀ ਜੰਗ ਨੂੰ ਇਕੱਠਿਆਂ ਹੋ ਕੇ ਲੜ ਲਿਆ, ਇਕੱਠਿਆਂ ਹੋ ਕੇ ਅਸੀਂ ਤਕੜੇ ਹੋ ਗਏ, ਤੇ ਇਸ ਕਰਕੇ ਗੁਲਾਮੀ ਗਲੋਂ ਜ਼ਰੂਰ ਲੱਥੂਗੀ। ਇਹ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲੇ ਵੀ ਕਹਿ ਕੇ ਗਏ ਆ ਵੀ ਸਿੰਘੋ ਗੁਲਾਮੀ ਲਾਹੁਣੀ ਆ, ਚਾਹੇ ਅੱਜ ਲੜਨਾ ਅੱਜ ਲੜ ਲਓ, ਕੱਲ੍ਹ ਲੜਨਾ ਕੱਲ੍ਹ ਲੜ ਲਿਓ, ਪਰ ਇੱਕ ਨਾ ਇੱਕ ਦਿਨ ਪੰਥ ਨੂੰ ਗੁਲਾਮੀ ਗਲੋਂ ਲਾਹੁਣੀ ਪੈਣੀ ਆ।
SDTV ਤੇ ਤੁਹਾਡਾ ਸਵਾਗਤ ਹੈ ਜੀ, ਮੈਂ ਹਾਂ ਤੁਹਾਡਾ ਆਪਣਾ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਤਰਨਤਾਰਨ ਵਿਧਾਨ ਸਭਾ ਹਲਕੇ ਦੀ ਜ਼ਿਮਨੀ ਚੋਣ ਨੂੰ ਲੈ ਕੇ ਹਰ ਕਿਸੇ ਦੀਆਂ ਨਜ਼ਰਾਂ ਵਾਰਸ ਪੰਜਾਬ ਦੇ ਜਥੇਬੰਦੀ ਵੱਲੋਂ ਜਿਨ੍ਹਾਂ ਦਾ ਸਮਰਥਨ ਕੀਤਾ ਗਿਆ ਹੈ ਮਨਦੀਪ ਸਿੰਘ, ਜਿਹੜੇ ਆਜ਼ਾਦ ਤੌਰ ਤੇ ਚੋਣ ਮੈਦਾਨ ਦੇ ਵਿੱਚ ਨੇ, ਉਹਨਾਂ ਤੇ ਟਿਕੀਆਂ ਹੋਈਆਂ ਨੇ। ਆਖਿਰਕਾਰ ਮਨਦੀਪ ਸਿੰਘ ਨੂੰ ਲੈ ਕੇ ਤਰਨਤਾਰਨ ਦੇ ਵਿੱਚ ਕੀ ਕੁਝ ਹੋ ਰਿਹਾ ਹੈ ਜਾਂ ਵੋਟਰ ਕੀ ਕਹਿ ਰਹੇ ਨੇ ਜਾਂ ਸਮਰਥਨ ਕਿਹੋ ਜਿਹਾ ਮਿਲ ਰਿਹਾ ਹੈ, ਤਾਂ ਇਸ ਦੇ ਬਾਰੇ ਗੱਲਬਾਤ ਕਰਨ ਵਾਸਤੇ ਸਾਡੇ ਨਾਲ ਬਾਈ ਚਮਕੌਰ ਸਿੰਘ ਮੌਜੂਦ ਨੇ। ਇਹ ਕੰਪੇਨ ਕਰ ਰਹੇ ਨੇ, ਪਹਿਲੇ ਦਿਨ ਤੋਂ ਲੈ ਕੇ ਨੋਮੀਨੇਸ਼ਨ ਫਾਈਲ ਕਰਨ ਤੱਕ ਇਹ ਕੰਪੇਨ ਕਰ ਰਹੇ ਨੇ, ਅੱਜ ਵੀ ਚੋਣ ਪ੍ਰਚਾਰ ਕਰ ਰਹੇ ਨੇ, ਤਾਂ ਲੋਕਾਂ ਦਾ ਹੁੰਗਾਰਾ ਕਿਹੋ ਜਿਹਾ ਮਿਲ ਰਿਹਾ ਹੈ? ਵਾਰਸ ਪੰਜਾਬ ਦੇ ਜਥੇਬੰਦੀ ਵੱਲੋਂ ਜਿਨ੍ਹਾਂ ਦਾ ਸਮਰਥਨ ਕੀਤਾ ਗਿਆ ਜਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਜਿਸ ਉਮੀਦਵਾਰ ਦਾ ਸਮਰਥਨ ਕੀਤਾ ਗਿਆ ਹੈ, ਉਹ ਉਮੀਦਵਾਰ ਹੈ ਮਨਦੀਪ ਸਿੰਘ, ਸੰਦੀਪ ਸਿੰਘ ਸਨੀ ਦੇ ਬ੍ਰਦਰ ਨੇ। ਤਾਂ ਚੋਣ ਪ੍ਰਚਾਰ ਕਿਹੋ ਜਿਹਾ ਹੋ ਰਿਹਾ, ਲੋਕਾਂ ਦਾ ਹੁੰਗਾਰਾ ਕਿਹੋ ਜਿਹਾ ਮਿਲ ਰਿਹਾ, ਇਸ ਦੇ ਬਾਰੇ ਗੱਲਬਾਤ ਕਰਾਂਗੇ। ਚਮਕੌਰ ਬਾਈ ਸਾਡੇ ਨਾਲ ਨੇ। ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਛਾ, ਤੁਸੀਂ ਪਹਿਲੇ ਦਿਨ ਤੋਂ ਹੀ ਚੋਣ ਪ੍ਰਚਾਰ ਕਰ ਰਹੇ ਹੋ, ਲੋਕਾਂ ਦਾ ਹੁੰਗਾਰਾ, ਤਰਨਤਾਰਨ ਦੇ ਲੋਕ ਕੀ ਕਹਿ ਰਹੇ ਨੇ ਮਨਦੀਪ ਸਿੰਘ ਨੂੰ ਲੈ ਕੇ?
ਤਰਨਤਾਰਨ ਹਲਕੇ ਦੇ ਜਿੰਨੇ ਵੀ ਲੋਕ ਆ, ਚਾਹੇ ਪੇਂਡੂ ਹਲਕਾ ਜਾਂ ਸ਼ਹਿਰੀ ਹਲਕਾ ਵਾ, ਤਕਰੀਬਨ ਹੀ ਇੱਥੇ ਪੰਥਕ ਵੋਟ ਬਹੁਤ ਜ਼ਿਆਦਾ ਵਾ, ਬਹੁਤਾਂਤ ਦੇ ਵਿੱਚ ਇੱਥੇ ਪੰਥਕ ਵੋਟ ਹੈ ਤੇ ਸਮੁੱਚੇ ਪੰਥ ਦਾ ਸਾਂਝਾ ਉਮੀਦਵਾਰ ਭਾਈ ਮਨਦੀਪ ਸਿੰਘ ਆ। ਤੇ ਇਸ ਕਰਕੇ ਪਿੰਡਾਂ ਨਗਰਾਂ ਦੇ ਵਿੱਚ, ਕਸਬਿਆਂ ਦੇ ਵਿੱਚ, ਸ਼ਹਿਰਾਂ ਦੀਆਂ ਵਾਰਡਾਂ ਦੇ ਵਿੱਚ ਭਾਈ ਮਨਦੀਪ ਸਿੰਘ ਜੀ ਨੂੰ ਬਹੁਤ ਵੱਡੇ ਪੱਧਰ ਤੇ ਹੁੰਗਾਰਾ ਸੰਗਤਾਂ ਦੇ ਰਹੀਆਂ ਵਾ। ਉਹਦਾ ਕਾਰਨ ਇਹ ਹੈ ਕਿਉਂਕਿ ਜਿਹੜਾ ਸਾਡਾ ਪੰਥ ਹੈ ਨਾ, ਕਲਗੀਧਰ ਪਿਤਾ ਦਾ ਚਲਾਇਆ ਹੋਇਆ ਪੰਥ ਆ, ਤੇ ਇਹ ਪੰਥ ਜਿੱਥੇ ਵੀ ਖੜ੍ਹ ਜਾਂਦਾ ਜਾਂ ਇਸ ਪੰਥ ਦੇ ਵਾਰਸ ਜਿੱਥੇ ਵੀ ਬੈਠੇ ਆ, ਉਹ ਆਪਣੇ ਪੰਥ ਦੇ ਹੱਕ ਦੇ ਵਿੱਚ ਹੀ ਭੁਗਤਦੇ ਆ। ਇਸੇ ਤਰ੍ਹਾਂ ਹੀ ਭਾਈ ਮਨਦੀਪ ਸਿੰਘ ਜਿਹੜਾ ਇੱਕ ਕੈਂਡੀਡੇਟ ਆ, ਖਿੱਚ ਦਾ ਕੇਂਦਰ ਵੀ ਬਣਿਆ ਹੋਇਆ। ਉਹਦਾ ਕਾਰਨ ਇਹ ਹੈ ਵੀ ਉਹਨਾਂ ਦਾ ਭਰਾ ਭਾਈ ਸੰਦੀਪ ਸਿੰਘ ਸਣੀ, ਜਿਹਨੇ ਪਿਛਲੇ ਸਮੇਂ ਦੇ ਵਿੱਚ ਜਿਹੜਾ ਸੂਰੀ ਸੀ, ਜਿਹੜਾ ਸਾਡੀਆਂ ਸਿੱਖਾਂ ਦੀਆਂ ਧੀਆਂ ਭੈਣਾਂ ਨੂੰ ਗਲਤ ਲਫ਼ਜ਼ ਬੋਲਦਾ ਸੀ, ਉਹਨਾਂ ਦੇ ਬਾਰੇ, ਉਹਨਾਂ ਦੀ ਸ਼ਾਨ ਦੇ ਖਿਲਾਫ ਗਲਤ ਲਫ਼ਜ਼ ਬੋਲਦਾ ਸੀ, ਜਾਂ 2% ਵਾਲਿਆਂ ਨੂੰ ਕਹਿੰਦਾ ਸੀ ਦਬਲ ਦੂੰਗਾ, ਕੁਚਲ ਦੂੰਗਾ, ਇੱਦਾਂ ਦੇ ਸ਼ਬਦ ਬੋਲਣੇ ਵੀ ਜਿਹੜੇ ਨਹੀਂ ਬੋਲਣੇ ਬਣਦੇ ਸਮਾਜ ਦੇ ਵਿੱਚ, ਉਹਨੂੰ ਸੋਧਾ ਲਾਉਣ ਦੀ ਸੇਵਾ ਭਾਈ ਸੰਦੀਪ ਸਿੰਘ ਸਣੀ ਦੇ ਹਿੱਸੇ ਦੇ ਵਿੱਚ ਆਉਂਦੀ ਹੈ। ਫਿਰ ਨਾਲ ਦੀ ਨਾਲ ਹੀ ਜਦੋਂ ਜੇਲ੍ਹ ਦੇ ਅੰਦਰ ਆ, ਪਿਛਲੇ 2 ਮਹੀਨੇ ਦੀ ਘਟਨਾ ਵਾ, ਜਿਹੜਾ ਸੂਬਾ ਸਰਹੰਦ ਆ ਤੇ ਸੂਬੇ ਸਰਹੰਦ ਨੂੰ ਧੁਰ ਦੀ ਟਿਕਟ ਦਿੱਤੀ ਹੈ। ਸੂਬਾ ਸਰਹੰਦ ਉਹ ਬੰਦਾ ਵਾ ਇਹ ਜਿਹਨੇ ਇਸ ਮਾਝੇ ਏਰੀਏ ਦੇ ਵਿੱਚ ਲਗਭਗ ਜਿੱਥੇ ਝਬਾਲ ਏਰੀਆ ਪੈ ਜਾਂਦਾ, ਜਿੱਥੋਂ ਅਸੀਂ ਹੁਣ ਤਕਰੀਬਨ ਹੀ ਝਬਾਲ ਵੀ ਸਾਡਾ ਇੱਕ ਦਫ਼ਤਰ ਬਣਿਆ, ਝਬਾਲ ਦੇ ਏਰੀਏ ਦੇ ਵਿੱਚ ਇਹਨੇ ਇੰਨਾ ਜ਼ਿਆਦਾ ਗੰਦ ਪਾਇਆ ਸੀ, ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟਦਾ ਰਿਹਾ ਸੂਬਾ ਸਰਹੰਦ। ਇੱਥੋਂ ਤੱਕ ਵੀ ਰਾਹ ਜਾਂਦੇ ਮੁੰਡਿਆਂ ਦਾ ਵੀ ਇਹਨੇ ਐਨਕਾਊਂਟਰ ਕੀਤਾ। ਇੱਕ ਦਿਨ ਦੋ ਸਕੂਲ ਪੜ੍ਹਨ ਜਾ ਰਹੇ ਨੌਜਵਾਨ ਸੀ ਤੇ ਉੱਦਣ ਇਹਨੇ ਕੋਈ ਮਾਰਿਆ ਨਹੀਂ ਸੀ, ਕੋਈ ਐਨਕਾਊਂਟਰ ਨਹੀਂ ਕੀਤਾ। ਇਹਨੇ ਆਪਣੇ ਨਾਲ ਦਿਆਂ ਨੂੰ ਕਿਹਾ ਵੀ ਚੁੱਕੋ ਇਹਨਾਂ ਨੂੰ, ਜੀਪ ਦੇ ਵਿੱਚ ਲੈ ਜਾਂਦੇ ਹਾਂ। ਤੇ ਜੀਪ ਦੇ ਵਿੱਚ ਲੈ ਕੇ ਗਏ ਤੇ ਥੋੜ੍ਹੇ ਸਮੇਂ ਦੇ ਵਿੱਚ ਹੀ ਉਹਦਾ ਦੋਵਾਂ ਮੁੰਡਿਆਂ ਦਾ, ਨੌਜਵਾਨਾਂ ਦਾ, ਅਣਦਾੜੀਏ ਸੀ ਅਜੇ, ਦਾੜ੍ਹੀ ਮੁੱਛਾਂ ਨਹੀਂ ਸੀ ਆਈਆਂ, ਤੇ ਐਨਕਾਊਂਟਰ ਕਰ ਦਿੱਤਾ ਤੇ ਉਹਨਾਂ ਦੋਵਾਂ ਨੌਜਵਾਨਾਂ ਦਾ ਫੇਕ ਐਨਕਾਊਂਟਰ ਬਣਾ ਕੇ ਤੇ ਮੌਤ ਦੇ ਘਾਟ ਉਤਾਰ ਦਿੱਤਾ। ਮਤਲਬ ਇੰਨਾ ਇਹਨੇ ਝਬਾਲ, ਮਾਝਾ ਏਰੀਆ, ਤਰਨਤਾਰਨ ਏਰੀਏ ਦੇ ਵਿੱਚ ਬਹੁਤ ਗੰਦ ਪਾਇਆ ਸੀ। ਜਿਸ ਦਿਨ ਭਾਈ ਸੰਦੀਪ ਸਿੰਘ ਸਣੀ ਦੇ ਉੱਪਰ ਉਹ ਫੇਰ ਚੜ੍ਹ ਕੇ ਆਇਆ, ਫੇਰ ਉਹਦੀ ਮਾਨਸਿਕਤਾ ਉਹ ਜਾਗੀ ਵੀ ਮੈਂ ਸਿੱਖ ਨੌਜਵਾਨਾਂ ਦਾ ਕਤਲ ਕਰਾਂ, ਇਹਨਾਂ ਨੂੰ ਮਾਰਾਂ। ਇਸੇ ਤਰ੍ਹਾਂ ਉਹ ਜਦੋਂ ਚੜ੍ਹ ਕੇ ਆਇਆ ਨਾ, ਭਾਈ ਮਨਦੀਪ ਸਿੰਘ ਨੂੰ ਮਾਰਨ ਵਾਸਤੇ ਆਇਆ ਸੂਬਾ ਸਰਹੰਦ, ਫਿਰ ਭਾਈ ਸੰਦੀਪ ਸਿੰਘ ਦੇ ਹੱਥ ਚੜ੍ਹ ਗਿਆ ਤੇ ਉਹ ਥਾਂ ਟਿਕਾਣੇ ਲੱਗ ਗਈ, ਧੁਰ ਦੀ ਟਿਕਟ ਦਿੱਤੀ। ਤੇ ਜਦੋਂ ਇੱਥੋਂ ਦੀਆਂ ਮਾਵਾਂ ਨੂੰ, ਬਜ਼ੁਰਗਾਂ ਨੂੰ, ਨੌਜਵਾਨਾਂ ਨੂੰ, ਸਾਡੇ ਵੱਡਿਆਂ ਨੂੰ ਪਤਾ ਲੱਗਾ ਵੀ ਭਾਈ ਸੰਦੀਪ ਸਿੰਘ ਸਣੀ ਨੇ ਇੰਨਾ ਵੱਡਾ ਕਾਰਜ ਕਰਤਾ, ਇਹਨਾਂ ਮਾਵਾਂ ਦੇ ਵਗ ਰਹੇ ਅੱਖਾਂ ਦੇ ਹੰਝੂ ਪੂੰਝੇ ਭਾਈ ਸੰਦੀਪ ਸਿੰਘ ਸਣੀ ਨੇ। ਉਹ ਫਿਰ ਮਾਵਾਂ ਅੱਜ ਹੱਕ ਦੇ ਵਿੱਚ ਨਿੱਤਰੀਆਂ ਹੋਈਆਂ। ਉਹ ਨੌਜਵਾਨ ਜਿਨ੍ਹਾਂ ਦੇ ਪਿਓ ਇਹਨੇ ਮੌਤ ਦੇ ਘਾਟ ਉਤਾਰਤੇ, ਉਹ ਭੈਣਾਂ ਜਿਨ੍ਹਾਂ ਦੇ ਭਰਾ ਖੋਹ ਲਏ, ਉਹ ਮਾਵਾਂ ਜਿਨ੍ਹਾਂ ਦੇ ਪੁੱਤ ਖੋਹ ਲਏ, ਉਹ ਅੱਜ ਸਾਰੇ ਸਾਡੇ ਨਾਲ ਆ। ਕਿਉਂ ਨਾਲ ਹੈ? ਕਿਉਂਕਿ ਭਾਈ ਸੰਦੀਪ ਸਿੰਘ ਸਣੀ ਨੇ ਉਹਨਾਂ ਦੀਆਂ ਅੱਖਾਂ ਦੇ ਹੰਝੂ ਪੂੰਝਣ ਦਾ ਕੰਮ ਕੀਤਾ। ਸੋ ਇਸ ਕਰਕੇ ਇਸ ਹਲਕੇ ਦੇ ਵਿੱਚੋਂ, ਸ਼ਹਿਰੀ ਪੇਂਡੂ ਹਲਕੇ ਦੇ ਵਿੱਚੋਂ ਇਸ ਕਰਕੇ ਹੁੰਗਾਰਾ ਵੱਡੇ ਪੱਧਰ ਤੇ ਮਿਲ ਰਿਹਾ ਸਾਨੂੰ।
ਅੱਛਾ, ਮੁਕਾਬਲਾ ਕਿਹੜੀ ਧਿਰ ਦੇ ਨਾਲ ਹੈ? ਮਨਦੀਪ ਸਿੰਘ ਦਾ ਜਿਹੜੇ ਆਜ਼ਾਦ ਉਮੀਦਵਾਰ ਨੇ, ਉਹਨਾਂ ਦਾ ਮੁਕਾਬਲਾ ਕਿਹੜੀ ਧਿਰ ਦੇ ਨਾਲ ਹੈ, ਕਿਹੜੀ ਪਾਰਟੀ ਦੇ ਨਾਲ ਫਸਵਾਂ ਮੁਕਾਬਲਾ ਹੈ ਜੀ?
ਮੁਕਾਬਲਾ ਤੇ ਵੇਖੋ ਪੰਥ ਦਾ ਕਿਸੇ ਦੇ ਨਾਲ ਹੋ ਹੀ ਨਹੀਂ ਸਕਦਾ। ਜਿਹੜਾ ਪੰਥ ਹੈ ਨਾ, ਪੰਥ ਦੇ ਅੱਗੇ ਨਾ ਮੁਗਲ ਅੜ ਸਕੇ, ਪੰਥ ਦੇ ਅੱਗੇ ਨਾ ਅੰਗਰੇਜ਼ ਅੜ ਸਕੇ, ਪੰਥ ਦੇ ਅੱਗੇ ਜਿਹੜੇ ਅੱਜ ਦੇ ਕਾਲੇ ਅੰਗਰੇਜ਼ ਆ ਇਹ ਵੀ ਨਹੀਂ ਅੜ ਸਕਣਗੇ। ਪੰਥ ਦਾ ਮੁਕਾਬਲਾ ਕਿਸੇ ਦੇ ਨਾਲ ਨਹੀਂ ਹੈ। ਪੰਥ ਜਿੱਤਦਾ ਆਇਆ, ਪੰਥ ਜਿੱਤੂਗਾ, ਫਤਿਹ ਹੋਊਗੀ, ਝੰਡੇ ਪੰਥ ਦੇ ਝੂਲਣਗੇ। ਸੋ ਇਸ ਕਰਕੇ ਸਾਡਾ ਮੁਕਾਬਲਾ ਕਿਸੇ ਦੇ ਨਾਲ ਨਹੀਂ ਹੈ, ਇੱਕ ਤਰਫਾ ਕੰਮ ਹੋਊਗਾ।
ਤੇ ਖਾਲਸਾ ਰਾਜ ਆਊਗਾ ਕਿਸੇ ਸਮੇਂ ਪੰਜਾਬ ਦੀ ਧਰਤੀ ਤੇ?
ਖਾਲਸਾ ਰਾਜ ਤੇ ਆਉਣਾ ਹੀ ਆਉਣਾ ਜੀ। ਖਾਲਸਾ ਰਾਜ ਅਸੀਂ ਅਰਦਾਸ ਦੇ ਵਿੱਚ, ਤੁਸੀਂ ਵੀ ਗੁਰਸਿੱਖ ਹੋ, ਮੈਂ ਵੀ ਗੁਰਸਿੱਖ ਹਾਂ, ਤੇ ਜਿਹੜਾ ਗੁਰਸਿੱਖ ਆ ਜਦੋਂ ਗੁਰੂ ਸਾਹਿਬ ਅੱਗੇ ਅਰਦਾਸ ਕਰਦਾ ਤੇ ਅਰਦਾਸ ਦੇ ਅਖੀਰ ਤੇ ਦੋਹਰਾ ਪੜ੍ਹਦਾ, ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਏ, ਖੁਆਰ ਹੋਏ ਸਭ ਮਿਲੇਂਗੇ ਬਚੇ ਸ਼ਰਨ ਜੋ। ਖਾਲਸਾ ਰਾਜ ਆਉਣਾ ਹੀ ਆਉਣਾ। ਹੋ ਸਕਦਾ ਅਸੀਂ ਖਾਲਸਾ ਰਾਜ ਨਾ ਵੇਖੀਏ, ਸਾਡੇ ਪੁੱਤ ਵੇਖ ਲੈਣਗੇ, ਸਾਡੇ ਪੁੱਤ ਨਾ ਵੇਖਣਗੇ, ਸਾਡੇ ਪੜਪੋਤੇ ਵੇਖ ਲੈਣਗੇ, ਗਾਂਹ ਜਿਹੜੇ ਉਹਨਾਂ ਦੇ ਪੜਪੋਤੇ ਹੋਣਗੇ ਉਹ ਵੇਖ ਲੈਣਗੇ। ਕਿਸੇ ਨਾ ਕਿਸੇ ਦਿਨ ਖਾਲਸਾ ਰਾਜ ਦਾ ਸੂਰਜ ਚੜ੍ਹਨਾ ਵਾ ਤੇ ਖਾਲਸਾ ਰਾਜ ਪੈਦਾ ਹੋਣਾ ਵਾ। ਖਾਲਸਾ ਰਾਜ ਦਾ ਸੂਰਜ ਛਿਪ ਗਿਆ ਗਦਾਰੀਆਂ ਕਰਕੇ, ਜਿਹੜੇ ਸਾਡੇ ਕੌਮ ਦੇ ਵਿੱਚ ਗਦਾਰ ਡੋਗਰੇ ਪੈਦਾ ਹੋਏ, ਸਾਡੇ ਆਪਣਿਆਂ ਨੇ ਦਗੇ ਕੀਤੇ, ਧੋਖੇ ਕੀਤੇ, ਉਹਨਾਂ ਕਰਕੇ ਖਾਲਸਾ ਰਾਜ ਦਾ ਚੜ੍ਹਿਆ ਹੋਇਆ ਸੂਰਜ ਡੁੱਬ ਗਿਆ। ਪਰ ਗੁਰੂ ਸਾਹਿਬ ਅੱਗੇ ਕੀਤੀ ਅਰਦਾਸ ਕਦੇ ਵੀ ਵਿਅਰਥ ਨਹੀਂ ਜਾਂਦੀ। ਰੋਜ਼ ਅਰਦਾਸਾਂ ਕਰਦੇ ਹਾਂ ਵੀ ਸੱਚੇ ਪਾਤਸ਼ਾਹ ਜੀ ਖਾਲਸਾ ਰਾਜ ਦਾ ਸੂਰਜ ਫੇਰ ਚੜ੍ਹੇ, ਫੇਰ ਲੋਕ ਸੁਖੀ ਹੋਣ, ਸਾਂਝੀਵਾਲਤਾ ਦਾ ਰਾਜ ਹੋਵੇ ਜਿੱਥੇ ਸਾਰੇ ਧਰਮ ਸੁਖੀ ਸੁਖੀ ਵਸਦੇ ਹੋਣ। ਸੋ ਇਸੇ ਤਰ੍ਹਾਂ ਕੋਈ ਬੇਰੁਜ਼ਗਾਰ ਨਾ ਹੋਵੇ, ਆਪਣੀ ਕਿਰਤ ਕਮਾਈ ਲੋਕ ਕਰਦੇ ਹੋਣ, ਧੋਖੇ ਧੜੀਆਂ, ਨਸ਼ਾ ਤਸਕਰੀ ਆ ਜੋ ਕੁਝ ਅੱਜ ਚੱਲ ਰਿਹਾ ਇਹ ਸਾਰਾ ਕੁਝ ਬੰਦ ਹੋ ਜੇ, ਇਹ ਖਾਲਸਾ ਰਾਜ ਦੇ ਵਿੱਚ ਹੀ ਹੋ ਸਕਦਾ ਜੀ।
ਅੱਛਾ, ਦਿੱਲੀ ਵਾਲਿਆਂ ਦੀ ਗਲੋਂ ਜਿਹੜੀ ਗੁਲਾਮੀ ਹੈ ਕਦੋਂ ਲਹੂਗੀ ਬਾਈ? ਬਹੁਤ ਸਾਰੇ ਲੋਕ ਇਹ ਜਾਣਨਾ ਚਾਹੁੰਦੇ ਨੇ, ਚਾਹੁੰਦੇ ਵੀ ਆ ਕਿ ਦਿੱਲੀ ਵਾਲਿਆਂ ਦੀ ਗੁਲਾਮੀ ਅਸੀਂ ਗਲੋਂ ਲਾਹੁਣੀ ਹੈ, ਤੇ ਗਲੋਂ ਕਿਵੇਂ ਲਹੂਗੀ, ਆਪਾਂ ਲੋਕਾਂ ਨੂੰ ਕਿਹੋ ਜਿਹੀ ਤਿਆਰੀ ਕਰਨੀ ਪਊਗੀ?
ਵੇਖੋ, ਦਿੱਲੀ ਦੀ ਗੁਲਾਮੀ ਤੇ ਪੰਥ ਨੂੰ ਲਾਹੁਣੀ ਪਊਗੀ, ਇੱਕ ਪਾਸਾ ਕਰਕੇ ਦਿੱਲੀ ਦੀ ਗੁਲਾਮੀ ਲਾਹੁਣੀ ਪਊਗੀ। ਸੋ ਅਸੀਂ ਗੁਲਾਮ ਬਹੁਤ ਚਿਰ ਤੋਂ ਆ। ਜਦੋਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਇੱਥੋਂ ਚਲਾ ਗਿਆ ਸੀ ਨਾ, ਸ਼ੇਰੇ ਪੰਜਾਬ ਸੰਸਾਰ ਨੂੰ ਅਲਵਿਦਾ ਕਹਿ ਗਿਆ, ਉਸ ਦਿਨ ਤੋਂ ਹੀ ਸਾਡੇ ਗਲ ਦੇ ਵਿੱਚ ਗੁਲਾਮੀ ਪੈ ਗਈ। ਅੰਗਰੇਜ਼ਾਂ ਦੇ 100 ਸਾਲ ਅਸੀਂ ਗੁਲਾਮ ਰਹੇ। ਅੰਗਰੇਜ਼ਾਂ ਤੋਂ ਬਾਅਦ ਅੱਜ ਇਹਨਾਂ ਦੇ ਗੁਲਾਮ ਆ, ਜਿਨ੍ਹਾਂ ਦਾ ਤਖਤ ਦੇ ਉੱਪਰ ਰਾਜ ਹੈ, ਜਿਹਨੂੰ ਇਹ ਹਿੰਦੂ ਰਾਜ ਬੋਲਦੇ ਆ, ਹਿੰਦੂ ਰਾਸ਼ਟਰ ਬੋਲਦੇ ਆ, ਅੱਜ ਇਹਨਾਂ ਦਾ ਰਾਜ ਹੈ, ਅੱਜ ਸਿੱਖ ਇਹਨਾਂ ਦਾ ਗੁਲਾਮ ਹੈ। ਇਹ ਗੁਲਾਮੀ ਤੇ ਪੰਜਾਬ ਦੇ ਲੋਕ ਲਾਹੁਣਗੇ, ਪੰਜਾਬ ਦੇ ਇੱਥੋਂ ਦੇ ਰਹਿਣ ਵਾਲੀ ਜਿਹੜੀ ਜਨਤਾ ਉਹ ਲਾਹੂਗੀ। ਜਦੋਂ ਅਸੀਂ ਇੱਕ ਹੋ ਗਏ, ਇੱਕ ਝੰਡੇ ਥੱਲੇ ਸਾਡਾ ਪੰਥ ਇੱਕ ਹੋ ਗਿਆ, ਸਾਡੀ ਇਹ ਜੰਗ ਸਾਡੀ ਸਾਂਝੀ ਹੈ, ਕੌਮ ਦੀ ਸਾਂਝੀ ਜੰਗ ਹੈ। ਤੇ ਜਦੋਂ ਇਹ ਅਸੀਂ ਸਾਂਝੀ ਜੰਗ ਨੂੰ ਇਕੱਠਿਆਂ ਹੋ ਕੇ ਲੜ ਲਿਆ, ਇਕੱਠਿਆਂ ਹੋ ਕੇ ਅਸੀਂ ਤਕੜੇ ਹੋ ਗਏ, ਤੇ ਇਸ ਕਰਕੇ ਗੁਲਾਮੀ ਗਲੋਂ ਜ਼ਰੂਰ ਲੱਥੂਗੀ। ਇਹ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲੇ ਵੀ ਕਹਿ ਕੇ ਗਏ ਆ ਵੀ ਸਿੰਘੋ ਗੁਲਾਮੀ ਲਾਹੁਣੀ ਆ, ਚਾਹੇ ਅੱਜ ਲੜਨਾ ਅੱਜ ਲੜ ਲਓ, ਕੱਲ੍ਹ ਲੜਨਾ ਕੱਲ੍ਹ ਲੜ ਲਿਓ, ਪਰ ਇੱਕ ਨਾ ਇੱਕ ਦਿਨ ਪੰਥ ਨੂੰ ਗੁਲਾਮੀ ਗਲੋਂ ਲਾਹੁਣੀ ਪੈਣੀ ਆ ਤੇ ਉਹ ਸਮਾਂ ਦੂਰ ਨਹੀਂ ਗੁਲਾਮੀ।
ਬਾਈ ਜੀ, ਕਈ ਲੀਡਰਾਂ ਦੇ ਬਿਆਨ ਆ ਰਹੇ ਨੇ, ਉਹ ਕਹਿੰਦੇ ਵੀ ਭਾਈ ਧਰਮ ਦੀ ਰਾਜਨੀਤੀ ਕਰਨ ਵਾਲਿਆਂ ਨੂੰ ਨਾ ਚੁਣੋ। ਕਹਿੰਦੇ ਅਸੀਂ ਜਿਹੜੇ ਭਾਈਵਾਲਤਾ ਦੀ ਗੱਲ ਕਰਦੇ ਆ ਜਾਂ ਸਾਂਝੀਵਾਲਤਾ ਦੀ ਗੱਲ ਕਰਦੇ ਆ, ਸਾਨੂੰ ਮੌਕਾ ਦਿਓ, ਧਰਮ ਦੀ ਰਾਜਨੀਤੀ ਕਰਨ ਵਾਲਿਆਂ ਨੂੰ VOTING ਨਾ ਕਰੋ ਜੀ। ਇਹ ਪ੍ਰਚਾਰ ਹੋ ਰਿਹਾ ਜੀ।
ਵੇਖੋ ਜੀ, ਸਿੱਖ ਧਰਮ ਤੋਂ ਵਧੀਆ ਰਾਜਨੀਤਿਕ ਕੌਣ ਹੋ ਸਕਦਾ? ਸਾਡੀ ਵਰਗੀ ਰਾਜਨੀਤੀ ਕੀਤੀ ਕਿਸੇ ਨੇ ਨਹੀਂ। ਉਹ ਕਹਿੰਦੇ ਵੀ ਅਸੀਂ ਦੂਜੀ ਰਾਜਨੀਤੀ ਕਰਦੇ ਹਾਂ, ਉਹ 'ਚ ਭਲੇ ਦੀ ਗੱਲ ਹੁੰਦੀ ਹੈ, ਤੇ ਸਾਡਾ ਤੇ ਧਰਮ ਹੀ ਭਲੇ ਦੀ ਗੱਲ ਕਰ ਲਿਆ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਅਸੀਂ ਧਰਮ ਦੇ ਉੱਪਰ ਰਾਜਨੀਤੀ ਕਿਉਂ ਨਾ ਕਰੀਏ? ਸਾਡਾ ਫਰਜ਼ ਹੈ। ਇਹ ਪੰਥਕ ਹਲਕਾ ਵਾ, ਇੱਥੇ ਪੰਥ ਦੇ ਵਸਿੰਦੇ ਰਹਿੰਦੇ ਆ, ਇੱਥੇ ਉਹ ਲੋਕ ਰਹਿੰਦੇ ਜਿਨ੍ਹਾਂ ਰਾਜ ਕੀਤਾ ਵਾ। ਜੇਕਰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਸਿੱਖ ਸੀ ਨਾ, ਤਾਂ ਵਧੀਆ ਰਾਜ ਹੋਇਆ। ਰਾਜ ਤੇ ਪੰਜਾਬ ਦੀ ਧਰਤੀ ਤੇ ਮੁਗਲਾਂ ਦਾ ਵੀ ਰਿਹਾ, ਰਾਜ ਪੰਜਾਬ ਦੀ ਧਰਤੀ ਤੇ ਅੰਗਰੇਜ਼ਾਂ ਦਾ ਵੀ ਰਿਹਾ, ਵੱਖੋ ਵੱਖਰੇ ਹਾਕਮਾਂ ਦਾ ਰਿਹਾ, ਪਰ ਪੰਜਾਬ ਦੀ ਧਰਤੀ ਤੇ ਰਾਜ ਇੱਕੋ ਸਮੇਂ ਵਧੀਆ ਆ, ਉਹ ਹੈ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ। ਸੋ ਇਸ ਕਰਕੇ ਸਾਡਾ ਤੇ ਇਹ ਕੰਮ ਹੈ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਜਿਸ ਰਾਜ 40 ਸਾਲ ਦੇ ਰਾਜ ਦੇ ਵਿੱਚ ਇੱਕ ਨੂੰ ਵੀ ਫਾਹੇ ਨਹੀਂ ਟੰਗਿਆ ਗਿਆ, ਕਿਸੇ ਨੂੰ ਜੇਲ੍ਹ ਦੇ ਵਿੱਚ ਨਹੀਂ ਭੇਜਿਆ ਗਿਆ, ਕਿਸੇ ਨੇ ਮਹਾਰਾਜਾ ਰਣਜੀਤ ਸਿੰਘ ਦੇ ਖਿਲਾਫ ਬਗਾਵਤ ਨਹੀਂ ਕੀਤੀ, ਇੰਨਾ ਵਧੀਆ ਰਾਜ, ਇੰਨਾ ਸ਼ਕਤੀਸ਼ਾਲੀ, ਕੀਮਤੀ, ਪ੍ਰਫੁੱਲਤ ਰਾਜ, ਉਸ ਰਾਜ ਵਰਗਾ ਦੂਜਾ ਕੋਈ ਰਾਜ ਨਹੀਂ ਸੀ ਹੈਗਾ। ਸੋ ਅਸੀਂ ਤੇ ਉਸ ਰਾਜ ਦੀ ਗੱਲ ਕਰਦੇ ਹਾਂ। ਅਸੀਂ ਬਾਬੇ ਨਾਨਕ ਦੇ ਵਾਰਸ ਹਾਂ। ਬਾਬੇ ਨਾਨਕ ਦਾ ਧਰਮ ਕਹਿੰਦਾ ਖੱਤਰੀ ਬ੍ਰਾਹਮਣ ਸ਼ੂਦ ਵੈਸ, ਉਪਦੇਸ਼ ਚੌਂ ਵਰਨਾਂ ਕੋ ਸਾਂਝਾ। ਬਾਬੇ ਨਾਨਕ ਦਾ ਧਰਮ ਕਹਿੰਦਾ ਸਭੇ ਸਾਂਝੀ ਵਾਲ ਸਦਾਇਨ। ਅਸੀਂ ਤੇ ਸਾਂਝੀਵਾਲਤਾ ਦੀ ਗੱਲ ਕਰਦੇ ਹਾਂ, ਅਸੀਂ ਸਾਰਿਆਂ ਦੀ ਗੱਲ ਕਰਦੇ ਹਾਂ। ਸਾਡੇ ਤੋਂ ਵੱਡਾ ਪਰਉਪਕਾਰੀ ਕੌਣ ਹੋ ਸਕਦਾ? ਜਿਹੜੇ ਬਗਾਨਿਆਂ ਦੀ ਖਾਤਰ ਸੀਸ ਦੇ ਸਕਦੇ ਆ, ਸੀਸ ਤਲੀ ਤੇ ਧਰ ਕੇ ਲੜ ਸਕਦੇ ਆ। ਤੁਸੀਂ ਸਾਨੂੰ ਗੱਲ ਕਰੋਗੇ ਵੀ ਅਸੀਂ ਧਰਮ ਦੇ ਨਾਮ ਤੇ ਵੀ ਵੋਟਾਂ ਮੰਗ ਰਹੇ ਹਾਂ? ਤੇ ਇਹ ਪੰਜਾਬ ਦੇ ਉੱਪਰ, ਇਸ ਹਿੰਦੁਸਤਾਨ ਤੇ ਭਾਰਤ ਤੇ ਜਿਨ੍ਹਾਂ ਦਾ ਰਾਜ ਹੈ, ਉਹ ਕਿਹਦੇ ਨਾਮ ਤੇ ਵੋਟਾਂ ਮੰਗਦੇ ਆ? ਉਹ ਹਿੰਦੂ ਰਾਸ਼ਟਰ ਬੋਲੀ ਜਾ ਰਹੇ ਆ। ਅਸੀਂ ਹਿੰਦੂ ਰਾਸ਼ਟਰ ਬਣਾਵਾਂਗੇ, ਸਾਨੂੰ ਵੋਟਾਂ ਪਾਓ। ਅਸੀਂ ਹਿੰਦੂ ਰਾਸ਼ਟਰ ਬਣਾਵਾਂਗੇ, ਸਾਨੂੰ ਵੋਟਾਂ।
ਤੁਸੀਂ ਖਾਲਸਾ ਰਾਜ ਕਹਿੰਦੇ ਹੋ, ਖਾਲਸਾ ਰਾਜ ਅਦਰ ਕਮਿਊਨਿਟੀ ਵਾਲੇ ਲੋਕ ਜਾਣਨਾ ਚਾਹੁੰਦੇ ਨੇ। ਚਲੋ ਸਿੱਖਾਂ ਨੂੰ ਤਾਂ ਖਾਲਸਾ ਰਾਜ ਬਾਰੇ ਪਤਾ ਹੋਊਗਾ ਜਾਂ ਖਾਲਸਾ ਰਾਜ ਬਾਰੇ ਪਤਾ ਹੋਊਗਾ, ਹੋਰ ਧਰਮਾਂ ਦੇ ਲੋਕ ਜਿਹੜੇ ਤੁਹਾਨੂੰ ਦੇਖ ਰਹੇ ਨੇ ਉਹਨਾਂ ਨੂੰ ਇਹ ਜ਼ਰੂਰ ਦੱਸ ਦਿਓ ਵੀ ਖਾਲਸਾ ਰਾਜ ਹੈ ਕੀ ਹੈ ਜੀ।
ਖਾਲਸਾ ਰਾਜ ਇਸ ਤਰ੍ਹਾਂ ਦਾ ਰਾਜ ਆ ਵੀ ਜਿਹਦੀ ਨੀਂਹ ਗੁਰੂ ਨਾਨਕ ਪਾਤਸ਼ਾਹ ਜੀ ਦੇ ਫਲਸਫੇ ਤੇ ਰੱਖੀ ਜਾਊਗੀ, ਗੁਰੂ ਨਾਨਕ ਪਾਤਸ਼ਾਹ ਜੀ ਦੇ ਸਿਧਾਂਤਾਂ ਦੇ ਉੱਪਰ ਉਹਦੀ ਨੀਂਹ ਰੱਖੀ ਜਾਊਗੀ। ਜਿਸ ਰਾਜ ਦੇ ਵਿੱਚ ਕੁੱਤਾ ਵੀ ਭੁੱਖਾ ਨਹੀਂ ਸੌਂਗਾ, ਜਿਸ ਰਾਜ ਦੇ ਵਿੱਚ ਵਧੀਆ ਸਾਡੇ ਲੀਡਰ ਹੋਣਗੇ, ਵਧੀਆ ਰਾਜ ਹੋਊਗਾ, ਰਾਜ ਦੀ ਸ਼ਕਤੀ ਬੜੀ ਹੋਊਗੀ। ਇਹ ਜੇ ਅੱਜ ਬੇਰੁਜ਼ਗਾਰੀ ਵਾਲੇ ਹਾਲਾਤ ਹੈ ਪੰਜਾਬ ਨੂੰ, ਜੇਕਰ ਪੰਜਾਬ ਦੇ ਵੱਧ ਅਧਿਕਾਰ ਮਿਲ ਜਾਣ, ਪੰਜਾਬ ਤੇ ਤਾਂ ਨਹੀਂ ਮਾਰ, ਤੇ ਜੇਕਰ ਪੰਜਾਬ ਦੇ ਉੱਪਰ ਰਾਜ ਹੀ ਆਪਣਾ ਹੋ ਗਿਆ, ਫਿਰ ਤੇ ਮੈਂ ਕਹਿੰਦਾ ਵੀ ਕਿਰਪਾ ਹੀ ਗੁਰੂ ਸਾਹਿਬ ਦੀ ਵੱਖਰੀ ਵਰਤ ਜਾਣੀ। ਸੋ ਇਹਦੀ ਡੈਫੀਨੇਸ਼ਨ ਇਹ ਨਾ ਸਮਝਿਆ ਕਰੋ ਵੀ ਇੱਥੋਂ ਹਿੰਦੂਆਂ ਨੂੰ ਕੱਢ ਦਿੱਤਾ ਜਾਊਗਾ, ਇੱਥੋਂ ਕਿਤੇ ਮੁਸਲਮਾਨਾਂ ਨੂੰ ਕੱਢ ਦਿੱਤਾ ਜਾਊਗਾ। ਇਸ ਤਰ੍ਹਾਂ ਦਾ ਖਾਲਸਾ ਰਾਜ ਨਹੀਂ ਹੈ। ਖਾਲਸਾ ਰਾਜ ਦੇ ਵਿੱਚ ਤੇ ਸਾਰਿਆਂ ਨੂੰ ਉਹਨਾਂ ਦੇ ਬਣਦੇ ਅਧਿਕਾਰ ਦਿੱਤੇ ਜਾਣਗੇ, ਉਹਨਾਂ ਨੂੰ ਬਣਦਾ ਸਤਿਕਾਰ ਦਿੱਤਾ ਜਾਊਗਾ, ਬਣਦਾ ਆਦਰ ਦਿੱਤਾ ਜਾਊਗਾ। ਉਹ ਆ ਖਾਲਸਾ ਰਾਜ।
ਅੱਛਾ, ਜਿਹੜੇ ਲੀਡਰ ਗੱਲਾਂ ਕਰਦੇ ਸਟੇਜਾਂ ਤੋਂ ਕਿ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਰਗਾ ਰਾਜ ਪੰਜਾਬ 'ਚ ਰਾਜ ਹੈ ਜੀ, ਫਿਰ ਉਹ ਫੋਕੀਆਂ ਗੱਲਾਂ ਹੀ ਆ ਜੀ?
ਨਹੀਂ, ਉਹ ਤੇ ਝੂਠੇ ਦਾਅਵੇ ਆ ਜੀ। ਮਹਾਰਾਜਾ ਰਣਜੀਤ ਸਿੰਘ ਦੀ ਤੇ ਪੈਰ ਦੀ ਜੁੱਤੀ ਵਰਗੇ ਨਹੀਂ ਹੈਗੇ ਅੱਜ ਦੇ ਲੀਡਰ ਜਿਹੜੇ ਕਹਿੰਦੇ ਅਸੀਂ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਕਰਾਂਗੇ। ਪਹਿਲਾਂ ਪਹਿਲਾਂ ਜਦੋਂ ਇਹਨਾਂ ਨੇ ਕਿਹਾ ਵੀ ਅਸੀਂ ਰਾਜ ਲਵਾਂਗੇ, ਪਹਿਲਾਂ ਭਗਵੰਤ ਮਾਨ ਦੀ ਕੁਰਸੀ ਦੇ ਪਿੱਛੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਕਿਸੇ ਸਮੇਂ ਤਸਵੀਰ ਵੀ ਇਹਨਾਂ ਨੇ ਲਾਈ, ਪਰ ਥੋੜ੍ਹਾ ਥੋੜ੍ਹਾ ਜਦੋਂ 1-2 ਮਹੀਨੇ ਇਹ ਸੱਤਾ ਦੇ ਵਿੱਚ ਆਏ, ਫਿਰ ਉਹ ਤਸਵੀਰਾਂ ਲੱਥ ਕੇ ਪਾਸੇ ਚਲ ਗਈਆਂ, ਹੋਰ ਤਸਵੀਰਾਂ ਅੱਗੇ ਆ ਗਈਆਂ। ਸੋ ਇਸ ਕਰਕੇ ਤਾਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੂੰ ਵੀ ਪਾਸੇ ਰੱਖ ਕੇ ਹੀ ਆਪਣਾ ਰਾਜ ਕਰ ਰਹੇ ਆ। ਇਹ ਉਹਦੇ ਨਕਸ਼ੇ ਕਦਮਾਂ ਤੇ ਨਾ ਪਹਿਲਾਂ ਚੱਲੇ ਆ, ਨਾ ਅੱਗੇ ਚੱਲਣਗੇ। ਅੱਗੇ ਵੀ ਇਹਨਾਂ ਦੇ ਝੂਠੇ ਦਾਅਵੇ ਤੇ ਹੋ ਸਕਦੇ ਆ, ਪਰ ਚੱਲ ਨਹੀਂ ਸਕਦੇ।
ਬਿਲਕੁਲ ਜੀ, ਆਪਣੇ ਦੋਸਤੋ ਚੁਣੇ ਹੋਏ ਲੀਡਰ ਲੋਕਾਂ ਦੀਆਂ ਜਿਹੜੀਆਂ ਆਸਾਂ ਉਮੀਦਾਂ ਤੇ ਖਰੇ ਉਤਰਦੇ ਹੋਣ ਤਾਂ ਇਹਨਾਂ ਲੋਕਾਂ ਨੂੰ ਰਾਜਨੀਤੀ 'ਚ ਆਉਣ ਦੀ ਲੋੜ ਨਾ ਪੈਂਦੀ। ਇਹ ਬਾਈ ਕਥਾਵਾਚਕ ਨੇ, ਘਰ ਦਾ ਗੁਜ਼ਾਰਾ ਬਹੁਤ ਵਧੀਆ ਚੱਲਦਾ ਸੀਗਾ ਬਾਈ ਚਮਕੌਰ ਸਿੰਘ ਹੋਰਾਂ ਦਾ। ਬਾਈ ਤੁਸੀਂ ਕਥਾਵਾਚਕ ਸੀਗੇ, ਤੁਹਾਨੂੰ ਰਾਜਨੀਤੀ 'ਚ ਆਉਣ ਦੀ ਲੋੜ ਕਿਉਂ ਪੈ ਗਈ ਜੀ?
ਲੋੜ ਵੇਖੋ, ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਸਾਡਾ ਇੱਕ ਤਾਂ ਗੂੜਾ ਪਿਆਰ ਆ।
ਕਦੇ ਰਾਜਨੀਤੀ 'ਚ ਆਉਣ ਬਾਰੇ ਸੋਚਿਆ ਸੀ?
ਨਾ, ਰਾਜਨੀਤੀ ਬਾਰੇ ਤੇ ਤੁਸੀਂ ਇਹ ਗੱਲ ਵੇਖੋ ਵੀ ਮੈਂ ਆਪਣੀ ਪਹਿਲੀ ਵੋਟ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਪਾਈ ਆਪਣੀ ਜ਼ਿੰਦਗੀ ਦੇ ਵਿੱਚ। ਮੇਰੀ 27 ਕੁ ਸਾਲ ਉਮਰ ਹੈ ਤੇ 27 ਕੁ ਸਾਲਾਂ ਦੇ ਵਿੱਚ ਮੈਂ ਸਭ ਤੋਂ ਪਹਿਲੀ ਵੋਟ ਭਾਈ ਅੰਮ੍ਰਿਤਪਾਲ ਸਿੰਘ ਨੂੰ ਪਾਈ ਸੀ ਐਰਕੀ ਐਮਪੀ ਇਲੈਕਸ਼ਨ ਦੇ ਵਿੱਚ। ਉਹਦੇ ਤੋਂ ਪਹਿਲਾਂ ਕਿਸੇ ਬੰਦੇ ਨੂੰ ਮੈਂ ਵੋਟ ਨਹੀਂ ਪਾਈ। ਸੋ ਇਸ ਕਰਕੇ ਰਾਜਨੀਤੀ ਦੇ ਵਿੱਚ ਆਉਣ ਨੂੰ ਦਿਲ ਤਾਂ ਨਹੀਂ ਸੀ ਕਰਦਾ, ਪਰ ਜਿੰਨਾ ਇਹਨਾਂ ਨੇ ਪੰਜਾਬ ਦੀ ਧਰਤੀ ਨੂੰ ਲੁੱਟਣਾ ਸ਼ੁਰੂ ਕਰ ਦਿੱਤਾ, ਸਿੱਖ ਨੌਜਵਾਨੀ ਨੂੰ ਕੁੱਟਣਾ ਸ਼ੁਰੂ ਕਰਤਾ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀਆਂ ਬੇਅਦਬੀਆਂ ਹੋ ਗਈਆਂ, ਬੰਦੀ ਸਿੰਘਾਂ ਨੂੰ ਇਹ ਨਹੀਂ ਛੱਡ ਰਹੇ, ਪ੍ਰਵਾਸ ਇੱਥੇ ਵੱਧ ਰਿਹਾ, ਪਾਣੀ ਇੱਥੇ ਗੰਦਲੇ ਹੋ ਰਹੇ, ਬੇਰੁਜ਼ਗਾਰੀ ਇੱਥੇ ਵੱਧ ਰਹੀ ਹੈ, ਸਾਡੇ ਲੋਕਾਂ ਨੂੰ ਕੁੱਟਿਆ ਜਾ ਰਿਹਾ, ਮਾਰਿਆ ਜਾ ਰਿਹਾ, ਵਿਦੇਸ਼ਾਂ ਦੇ ਵੱਲ ਭੇਜਿਆ ਜਾ ਰਿਹਾ, ਪ੍ਰਵਾਸ ਇੱਥੇ ਆ ਰਿਹਾ, ਤਾਂ ਕਰਕੇ ਸਾਨੂੰ ਰਾਜਨੀਤੀ ਦੇ ਵਿੱਚ ਕਦਮ ਧਰਨਾ ਪਿਆ। ਸੋ ਇਸ ਕਰਕੇ ਜਿਹੜਾ ਧਰਮ ਦੇ ਵਿੱਚ ਪਰਪੱਕ ਆ, ਰਾਜਨੀਤੀ ਵੀ ਵਧੀਆ ਉਹ ਸਿਰਜ ਸਕਦਾ। ਜਿਹੜਾ ਧਰਮ ਦੇ ਵਿੱਚ ਨਹੀਂ ਪਰਪੱਕ ਹੈਗਾ, ਉਹ ਵਧੀਆ ਰਾਜਨੀਤੀ ਕਦੇ ਨਹੀਂ ਕਰ ਸਕਦਾ। ਅਸੀਂ ਪਹਿਲਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਿੰਘ ਆ, ਦੂਜੇ ਨੰਬਰ ਤੇ ਅਸੀਂ ਉਹਦੇ ਸਿਪਾਹੀ ਆ, ਤੇ ਸਿਪਾਹੀ ਦਾ ਫਰਜ਼ ਹੈ ਰਾਜਨੀਤਿਕ ਤੌਰ ਤੇ ਵੀ ਤਕੜੇ ਹੋਣਾ ਤੇ ਧਾਰਮਿਕ ਤੌਰ ਤੇ ਵੀ ਤਕੜੇ ਹੋਣਾ। ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਧਾਰਮਿਕ ਤੌਰ ਤੇ ਵੀ ਤਕੜੇ ਹੋ ਰਹੇ ਹਾਂ ਤੇ ਰਾਜਨੀਤਿਕ ਤੌਰ ਤੇ ਵੀ ਤਕੜੇ ਹੋ ਰਹੇ ਹਾਂ। ਉਹ ਆਪਣੇ ਲੋਕਾਂ ਬਹੁਤ ਵਧੀਆ, ਬਹੁਤ ਵਧੀਆ।
ਮਤਲਬ ਘਰ ਦਾ ਗੁਜ਼ਾਰਾ ਪਹਿਲਾਂ ਵਧੀਆ ਚੱਲਦਾ ਸੀਗਾ, ਕੰਮਕਾਰ ਵਧੀਆ ਚੱਲਦਾ,
ਤੁਸੀਂ ਪਿੰਡੋਂ ਘਰੋਂ ਜਾ ਕੇ ਕਿਤੇ ਪਤਾ ਕਰ ਲਿਓ।
ਕਦੇ ਸੋਚਿਆ ਸੀ ਕਿ ਰਾਜਨੀਤੀ ਵੱਲ ਆਉਣਾ ਹੈ ਜੀ?
ਨਾ ਨਾ ਜੀ, ਇਹ ਤਾਂ ਵੇਖੋ ਸੇਵਾ ਵਾਸਤੇ ਆਏ ਆ। ਆਪਣੇ ਲੋਕ ਜਦੋਂ ਇੱਥੇ ਤਰਾਏ ਤਰਾਏ ਕਰਦੇ ਆ ਨਾ ਸਾਡੇ ਲੋਕ ਆ ਕੇ, ਜਦੋਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀਆਂ ਬੇਅਦਬੀਆਂ ਹੁੰਦੀਆਂ, ਵੇਖੀਆਂ ਨਹੀਂ ਜਾਂਦੀਆਂ। ਬੰਦੀ ਸਿੰਘ 35 ਸਾਲ ਤੋਂ ਅੰਦਰ ਉਹ ਨਹੀਂ ਵੇਖੇ ਜਾਂਦੇ।
ਪ੍ਰਵਾਸ
ਜਿਨ੍ਹਾਂ ਤੇ ਬੇਅਦਬੀਆਂ ਦੇ ਇਲਜ਼ਾਮ ਨੇ, ਉਹ ਕਹਿੰਦੇ ਅਸੀਂ ਪੰਥਕ ਹਾਂ ਜੀ।
ਨਾ ਨਾ ਜੀ, ਉਹ ਕਿੱਥੇ ਪੰਥਕ ਆ? ਉਹ ਤੇ ਬਸ ਉਹ ਕਹਿੰਦੇ ਹੁੰਦੇ ਆ ਵੀ ਹੈ ਉਹ ਭੇਡਾਂ ਵਾ ਤੇ ਖੱਲ ਉਹਨਾਂ ਸ਼ੇਰ ਵਾਲੀ ਲਿਆ ਕੇ ਫੇਰ ਪਾਲੀ ਆ। ਬਸ ਇਹੋ ਕੁਝ ਉਹਨਾਂ ਦੇ ਪੱਲੇ ਆ, ਕਰਨਾ ਉਹਨਾਂ ਫੇਰ ਆਪਣਾ ਕੱਖ ਨਹੀਂ। ਪਹਿਲਾਂ ਵੀ ਉਹਨਾਂ ਨੂੰ 70 ਸਾਲ ਹੋ ਗਏ ਪੰਥਕ ਪੰਥਕ ਹੀ ਕਹਿਣ ਦੇ ਆ, ਪੰਥਕ ਉਹ ਹੈ ਨਹੀਂ ਆ। ਉਹ ਤੇ ਸਾਡੇ ਲੋਕਾਂ ਨੂੰ ਮੂਰਖ ਬਣਾਇਆ ਜਾਂਦਾ, ਸਾਡੇ ਲੋਕਾਂ ਨੂੰ ਬੁੱਧੂ ਬਣਾਇਆ ਜਾਂਦਾ, ਬੁੱਧੂ ਲਾ ਕੇ ਵੋਟਾਂ ਲੈ ਕੇ ਗਾਂਹ ਜਾਂਦੇ ਆ। ਸੋ ਉਹ ਪੰਥਕ ਨਹੀਂ ਆ, ਉਹ ਕੌਮ ਦੇ ਗਦਾਰ ਆ, ਉਹ ਕੌਮ ਦੇ ਗਦਾਰ ਆ।
ਉਹ ਮਖੌਟਾ ਪਾਇਆ ਪੰਥਕ ਹੋਣ ਦਾ।
ਪੰਥਕ ਹੋਣ ਦਾ ਕੇਵਲ ਇੱਕ ਮਖੌਟਾ ਪਾਇਆ ਉਹਨਾਂ ਨੇ, ਉਹ ਕੌਮ ਦੇ ਗਦਾਰ ਆ। ਉਹਨਾਂ ਬਹਿਬਲ ਕਲਾਂ ਗੋਲੀ ਚਲਾਈ, ਉੱਥੇ ਸਾਡੇ ਸਿੰਘ ਸ਼ਹੀਦ ਹੋ ਗਏ। ਫੇਰ ਆ ਸਾਡੇ ਸਿੰਘਾਂ ਨੂੰ ਵਾਰ-ਵਾਰ ਉਹਨਾਂ ਨੇ ਸ਼ਹੀਦ ਕੀਤਾ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀਆਂ ਜਿਨ੍ਹਾਂ ਬੇਅਦਬੀਆਂ ਕਰਵਾਈਆਂ, ਸੌਦੇ ਸਾਧ ਵਰਗਿਆਂ ਨੂੰ ਮਾਫੀਆਂ ਦਿੱਤੀਆਂ, ਹੋਰ ਬਹੁਤ ਕੁਝ ਕੀਤਾ। 328 ਸਰੂਪਾਂ ਦਾ ਅੱਜ ਹਿਸਾਬ ਅਲੋਪ ਹੋਇਆ ਪਿਆ। ਸੋ ਇਸ ਕਰਕੇ ਇਹਨਾਂ ਨੇ ਜਿੰਨਾ ਕੁਝ ਵੀ ਕੀਤਾ, ਪੰਥ ਦੇ ਨਾਲ ਗਦਾਰੀਆਂ ਕੀਤੀਆਂ। ਜਥੇਦਾਰ ਜਗਤਾਰ ਸਿੰਘ ਹਵਾਰੇ ਨੂੰ ਕਾਤਲ ਦੱਸਦੇ ਸੀ ਇਹੋ ਲੋਕ, ਅੱਜ ਇਹਨਾਂ ਵਾਸਤੇ ਬੰਦੀ ਸਿੰਘ ਬਣ ਗਏ। ਸੋ ਇਹਨਾਂ ਦੀਆਂ ਗੱਲਾਂ 'ਚ ਨਾ ਆਇਓ, ਇਹ ਗਦਾਰ ਆ, ਇਹ ਪੰਥ ਤੋਂ ਨਕਾਰੇ ਹੋਏ ਲੋਕ ਆ।
ਅੱਛਾ, ਹੁਣ ਮਨਦੀਪ ਸਿੰਘ ਨੂੰ ਲੋਕ ਕਿਉਂ ਚੁਣਨ? ਤਰਨਤਾਰਨ ਦੇ ਪੰਥਕ ਲੋਕ ਨੇ ਜਿਹੜੇ, ਪੰਥਕ ਸੋਚ ਰੱਖਣ ਵਾਲੇ ਲੋਕ ਨੇ, ਹੁਣ ਜਿਹੜਾ ਮਨਦੀਪ ਸਿੰਘ ਦੇ ਚੋਣ ਨਿਸ਼ਾਨਾਂ ਵਾਲਾ ਬਟਨ EVM ਦਾ ਕਿਉਂ ਪ੍ਰੈਸ ਕਰਨ ਜੀ?
ਮਨਦੀਪ ਸਿੰਘ ਜੀ ਨੂੰ ਆਪਾਂ ਇਸ ਕਰਕੇ ਨਹੀਂ ਵੋਟ ਪਾਉਣੀ ਵੀ ਮਨਦੀਪ ਸਿੰਘ ਸੰਦੀਪ ਸਿੰਘ ਸਣੀ ਦਾ ਭਰਾ ਵਾ। ਆਪਾਂ ਮਨਦੀਪ ਸਿੰਘ ਜੀ ਨੂੰ ਇਸ ਕਰਕੇ ਵੋਟ ਪਾਉਣੀ ਆ, ਉਹਨੇ ਵੇਖੋ ਕਿੰਨੀਆਂ ਮਾਵਾਂ ਦੇ ਹਿਰਦੇ ਸ਼ਾਂਤ ਕੀਤੇ ਭਾਈ ਸੰਦੀਪ ਸਿੰਘ ਸਣੀ ਨੇ। ਇਸ ਕਰਕੇ ਵੋਟ ਪਾਉਣੀ ਆ ਵੀ ਉਹ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬੇਅਦਬੀ ਦਾ ਮਸਲਾ ਚੁੱਕੂਗਾ ਵਿਧਾਨ ਸਭਾ ਦੇ ਵਿੱਚ ਜਾ ਕੇ, ਉਹ ਬੰਦੀ ਸਿੰਘਾਂ ਦੀ ਗੱਲ ਕਰੂਗਾ ਜਾ ਕੇ, ਉਹ ਪ੍ਰਵਾਸ ਦੇ ਮੁੱਦੇ ਤੇ ਬੋਲੂਗਾ, ਪਾਣੀਆਂ ਦੇ ਮੁੱਦੇ ਤੇ ਬੋਲੂਗਾ, ਵਾਤਾਵਰਨ ਦੇ ਮੁੱਦੇ ਤੇ ਬੋਲੂਗਾ। ਤਾਂ ਕਰਕੇ ਆਪਾਂ ਉਹਨੂੰ, ਆਪਾਂ ਆਪਣੇ ਸੂਰਮੇ ਨੂੰ, ਆਪਾਂ ਆਪਣੇ ਯੋਧੇ ਨੂੰ ਜਿਤਾਉਣਾ, ਕਿਉਂਕਿ ਉਹ ਪੰਥ ਦੀ ਆਵਾਜ਼ ਬਣ ਕੇ ਵਿਧਾਨ ਸਭਾ ਦੇ ਵਿੱਚ ਗੂੰਜੇਗਾ 2027 ਤੋਂ ਪਹਿਲਾਂ। ਤੇ ਇਸ ਕਰਕੇ 2027 ਤੋਂ ਪਹਿਲਾਂ ਇੱਕ ਸਾਲ ਦੀ ਉੱਥੇ ਅਜੇ ਜਿਹੜਾ ਇਹਨਾਂ ਦਾ ਟਾਈਮ ਪੀਰੀਅਡ ਰਹਿੰਦਾ, ਉੱਥੇ ਜਾ ਕੇ ਘੱਟੋ ਘੱਟ ਗੂੰਜੂਗਾ ਤੇ ਸਹੀ ਸਾਡਾ ਸਿੰਘ, ਭਾਵੇਂ ਇੱਕੋ ਹੀ ਖੜਾ ਹੋਊਗਾ। 1.25 ਲੱਖ ਸੇ ਏਕ ਲੜਾਊਂ ਤਬੇ ਗੋਬਿੰਦ ਸਿੰਘ, ਭਾਵੇਂ ਇੱਕ ਹੀ ਖੜਾ ਹੋਊਗਾ 1.25 ਲੱਖ ਦੇ ਬਰਾਬਰ, ਪਰ ਇੱਕ ਵਾਰ ਵਿਧਾਨ ਸਭਾ ਦੇ ਵਿੱਚ ਜਾ ਕੇ ਸਾਰਿਆਂ ਦੀ ਬੋਲਤੀ ਬੰਦ ਕਰੂਗਾ। ਹਾਂਜੀ।
ਪਤਾ ਲੱਗੂ ਕਿ ਪੰਜਾਬ ਦੀ ਧਰਤੀ ਤੋਂ, ਪੰਥਕ ਧਰਤੀ ਤੋਂ ਕੋਈ MLA ਆਇਆ।
ਹਾਂ, ਜਦੋਂ ਅੰਮ੍ਰਿਤਧਾਰੀ ਨੌਜਵਾਨ ਸਿਰ ਤੇ ਕੇਸਰੀ ਨੀਲੀ ਪੱਗ ਬੰਨ੍ਹ ਕੇ, ਗਲ ਦੇ ਵਿੱਚ ਗਾਤਰਾ ਪਾ ਕੇ ਤੇ ਐ ਚੜ੍ਹਦੀ ਕਲਾ ਦੇ ਨਾਲ ਸਿੰਘ ਜਦੋਂ ਵਿਧਾਨ ਸਭਾ ਦੇ ਵਿੱਚ ਜਾ ਕੇ ਖੜੂਗਾ ਤੇ ਉਹ ਮਾਹੌਲ ਹੀ ਬੜਾ ਚੜ੍ਹਦੀ ਕਲਾ ਵਾਲਾ ਹੋਊਗਾ। ਉੱਥੇ ਪੰਥ ਦੀਆਂ ਗੂੰਜਾਂ ਪੈਣਗੀਆਂ, ਪੰਥ ਦੀ ਗੱਲ ਹੋਊਗੀ, ਪੰਥ ਦੇ ਹੱਕਾਂ ਦੀ ਗੱਲ ਹੋਊਗੀ, ਪੰਜਾਬ ਦੇ ਹੱਕਾਂ ਦੀ ਗੱਲ ਹੋਊਗੀ ਜੀ।
ਅੱਛਾ, 2027 ਲਈ ਨਵਾਂ ਚੈਪਟਰ ਉੱਥੇ ਖੋਲ੍ਹੇ ਹੋਣਗੇ ਮਨਦੀਪ ਸਿੰਘ ਜਾ ਕੇ ਵਿਧਾਨ ਸਭਾ 'ਚ ਜੀ?
ਬਿਲਕੁਲ ਬਿਲਕੁਲ ਜੀ, ਇਹਨਾਂ ਦੀ ਬੋਲਤੀ ਬੰਦ ਹੋ ਜੂਗੀ। ਜਿਸ ਦਿਨ ਭਾਈ ਮਨਦੀਪ ਸਿੰਘ ਉੱਥੇ ਪਹੁੰਚ ਗਿਆ, ਇਹਨਾਂ ਦੀ ਬੋਲਤੀ ਬੰਦ ਹੋ ਜਾਣੀ ਆ। ਚੈਪਟਰ ਖੁੱਲ ਗਿਆ ਵਾ। 2027 ਬਿਲਕੁਲ ਕਲੀਅਰ ਆ, ਪੰਜਾਬ ਦੇ ਲੋਕ ਕਲੀਅਰ ਹੋ ਚੁੱਕੇ ਆ। ਪੰਜਾਬ ਦੇ ਲੋਕਾਂ ਦੀ ਰਗਾਂ ਦੇ ਵਿੱਚ ਇੱਕੋ ਹੀ ਆਵਾਜ਼ ਆ, ਭਾਈ ਅੰਮ੍ਰਿਤਪਾਲ ਸਿੰਘ, ਭਾਈ ਅੰਮ੍ਰਿਤਪਾਲ ਸਿੰਘ ਪੰਜਾਬ ਦਾ CM 2027 ਦੇ ਵਿੱਚ ਬਣੂਗਾ।
ਬਣਨਾ ਤੈਅ ਆ ਜੀ, ਲੋਕ ਮਨ ਬਣਾ ਗਏ।
ਤੈਅ ਆ, ਲੋਕ ਤੇ ਇੰਨੀ ਮੁਹੱਬਤ ਕਰ ਰਹੇ ਆ ਵੀ ਤੁਹਾਨੂੰ ਪਿੰਡਾਂ ਦੇ ਵਿੱਚ ਆਉਣ ਦੀ ਲੋੜ ਨਹੀਂ, ਅਸੀਂ ਤੁਹਾਡਾ ਕੰਮ ਆਪੇ ਹੀ ਕਰ ਦਾਂਗੇ, ਆਪੇ ਹੀ ਵੋਟਾਂ ਪਾ ਦਾਂਗੇ। ਜਿਸ ਤਰ੍ਹਾਂ 24 ਦੇ ਵਿੱਚ ਹੋਇਆ ਨਾ, ਉਦਾਂ ਹੀ ਹੁਣ 25 ਦੇ ਵਿੱਚ ਹੋਣਾ ਤੇ ਉਵੇਂ ਹੀ 2027 ਦੇ ਵਿੱਚ ਹੋਣਾ। ਨਿਬੇੜਾ ਸਮੇਂ ਦੇ ਹਿਸਾਬ ਦੇ ਨਾਲ ਆਪਣੇ ਆਪ ਹੀ ਹੋ ਜਾਣਾ ਜੀ।
ਅੱਛਾ, ਬੋਤਲਾਂ ਦੀ ਗੱਲ ਕਰ ਲਈਏ, ਰਾਸ਼ਨ ਦੀਆਂ ਕਿੱਟਾਂ ਦੀ ਗੱਲ ਕਰ ਲਈਏ ਜਾਂ ਸੂਟਾਂ ਦੀ ਗੱਲ ਕਰ ਲਈਏ, ਬੋਤਲਾਂ, ਰਾਸ਼ਨ ਦੀਆਂ ਕਿੱਟਾਂ ਤੇ ਸੂਟ ਲੈ ਕੇ ਮਾਝੇ ਦੇ ਮਝੈਲ ਵੋਟਾਂ ਪਾ ਦੇਣਗੇ ਜੀ?
ਨਹੀਂ ਨਹੀਂ, ਮਾਝੇ ਦੇ ਮਝੈਲ ਤੇ ਬਾਹਲੇ ਅਣਖੀ ਹੁੰਦੇ ਆ, ਇਹ ਵਿਕਣ ਵੁਕਣ ਵਾਲੇ ਨਹੀਂ ਹੈਗੇ। ਵਿਕਣਾ ਦੇ ਇਹਨਾਂ ਦੀਆਂ ਰਗਾਂ 'ਚ ਨਹੀਂ ਹੈਗਾ। ਆ ਤਰਨਤਾਰਨ ਵਾਲੇ ਵਿਕ ਜਾਣਗੇ। ਆ ਜਿਹੜੇ ਤਰਨਤਾਰਨ ਵਾਲੇ ਆ ਨਾ, ਇਹ ਤੇ ਕੱਟੜ ਮਝੈਲ ਆ। ਇੱਕ ਹੁੰਦੇ ਮਝੈਲ ਆ, ਇੱਕ ਹੁੰਦੇ ਕੱਟੜ ਮਝੈਲ ਆ, ਤੇ ਇਹਦੇ ਬਿਲਕੁਲ ਕੱਟੜ ਮਝੈਲ ਆ ਤਰਨਤਾਰਨ ਦੀ ਧਰਤੀ। 1984 ਤੋਂ ਬਾਅਦ 92 ਤੱਕ ਸਭ ਤੋਂ ਵੱਧ ਸ਼ਹਾਦਤਾਂ ਤਰਨਤਾਰਨ ਜ਼ਿਲ੍ਹੇ ਵਾਲੀਆਂ ਦਿੱਤੀਆਂ, ਤੇ ਇਹਦੇ ਤਰਨਤਾਰਨ ਹਲਕਾ ਹੀ ਬੜਾ ਮੇਰੇ ਹਿਸਾਬ ਦੇ ਨਾਲ ਚੜ੍ਹਦੀ ਕਲਾ ਵਾਲਾ। ਇਹਨਾਂ ਨੂੰ ਬੋਤਲਾਂ ਕੀ ਆਂਦੀਆਂ? ਇਹ ਸੂਟਾਂ ਸਾਟਾਂ ਦੇ ਲਾਰਿਆਂ 'ਤੇ ਨਹੀਂ ਆਉਣ ਵਾਲੇ। ਮੈਂ ਕਹਿੰਦਾ ਮਝੈਲੋ, ਤੁਸੀਂ ਆਪਣੀਆਂ ਅਣਖ ਗੈਰਤ ਜਗਾ ਕੇ ਰੱਖਿਓ, ਕਿਤੇ ਲਾਲਚ ਦੇ ਵਿੱਚ ਨਾ ਫਸ ਜਾਇਓ। ਇਹ ਤੇ ਧੋਖੇ ਕੌਮ ਦਾ ਮਿਹਣਾ, ਦੀਪ ਸਿੱਧੂ ਕਹਿੰਦਾ ਕੌਮ ਦਾ ਮਿਹਣਾ ਨਾ ਲਿਓ, ਤੇ ਕੌਮ ਦਾ ਮਿਹਣਾ ਨਾ ਕਿਤੇ ਲੈ ਲਿਓ।
ਕੌਮ ਦਾ ਮਿਹਣਾ ਰਹੂਗਾ ਹਨਾ ਜੀ?
ਆਪਾਂ ਬੀਬੀ ਖਾਲੜਾ ਰੀ ਇੱਕੋ ਵਾਰ ਮਿਹਣਾ ਲਿਆ ਤੇ ਅੱਜ ਵੀ ਲੋਕ ਜਿੱਥੇ ਕਥਾ ਕਰਨ ਜਾਈਏ ਸਾਨੂੰ ਗੱਲਾਂ ਕਰ ਦਿੰਦੇ, ਤੁਸੀਂ ਉਹ ਲੋਕ ਜੋ ਜਿੰਨਾ ਬੀਬੀ ਖਾਲੜਾ ਹਰਾਈ ਸੀ।
ਮੂਸੇ ਵਾਲੇ ਨੇ ਤਾਂ ਗਾਣਾ ਵੀ ਗਾਤਾ ਸੀ ਕਿ ਇਹਨਾਂ ਦੋਗਲਿਆਂ ਬੀਬੀ ਖਾਲੜਾ ਹਰਾਈ।
ਤੇ ਇਹ ਵੀ ਗੱਲ ਆਂਦੇ ਆ। ਹਾਂ, ਇਸ ਕਰਕੇ ਸਾਨੂੰ ਲੋਕ ਪੁੱਛਦੇ ਆ ਤੁਸੀਂ ਬੀਬੀ ਖਾਲੜਾ ਹਰਾਈ। ਇੱਥੋਂ ਹੀ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਖੜਾ ਸੀ 2022 ਦੀ ਇਲੈਕਸ਼ਨ ਦੇ ਵਿੱਚ ਤਰਨਤਾਰਨ ਹਲਕੇ ਤੋਂ। ਲੋਕ ਇਹ ਵੀ ਕਹਿੰਦੇ ਤੁਸੀਂ ਅੰਮ੍ਰਿਤਪਾਲ ਮਹਿਰੋਂ ਵੀ ਹਰਾਇਆ। ਸੋ ਇਸ ਕਰਕੇ ਆਪਾਂ ਉਦੋਂ ਗਲਤੀ ਮੰਨਦੇ ਆ ਵੀ ਇੱਥੋਂ ਦੇ ਲੋਕਾਂ ਨੇ ਅੰਮ੍ਰਿਤਪਾਲ ਮਹਿਰੋਂ ਹਰਾਤਾ, ਹੁਣ ਮਨਦੀਪ ਸਿੰਘ ਖਾਲਸੇ ਨੂੰ ਨਾ ਹਰਾ ਦਿਓ। ਇਸ ਕਰਕੇ ਬੀਬੀ ਖਾਲੜਾ ਨੂੰ ਹਰਾਤਾ, ਮਹਿਰੋਂ ਨੂੰ ਹਰਾਤਾ, ਇਹ ਮਿਹਣਾ ਲਾਹ ਦਿਓ ਤਰਨਤਾਰਨ ਹਲਕੇ ਵਾਲਿਓ। ਹੁਣ ਇੱਥੋਂ ਪੰਥ ਕੌਮ ਜਿੱਤਣੀ ਚਾਹੀਦੀ ਆ, ਭਾਈ ਮਨਦੀਪ ਸਿੰਘ ਜਿੱਤਣਾ ਚਾਹੀਦਾ। ਸੋ ਇਸ ਕਰਕੇ ਮੇਰੀ ਇਹ ਬੇਨਤੀ ਹੈ ਜੀ।
ਦਿੱਲੀ ਫਿਰ ਜਿਹੜੀ ਜਿੱਤ ਕੇ ਸੀਟ ਲਿਜਾਣ ਲਈ ਤਿਆਰੀ ਕਰਕੇ ਬੈਠੀ ਹੋਈ ਆ, ਫਿਰ ਦਿੱਲੀ ਨਾਲ ਕਿਵੇਂ ਨਿਪਟਾਰਾ ਕਰੋਗੇ?
ਨਾ ਨਾ, ਦਿੱਲੀ ਦੇ ਪੁੱਟ ਦਾਂਗੇ। ਦਿੱਲੀ ਦੇ ਤਖਤ ਪਹਿਲਾਂ ਵੀ ਪੁੱਟੇ ਆ, ਲਿਆ ਕੇ ਰੱਖੇ ਆ ਅੰਮ੍ਰਿਤਸਰ ਦੀ ਧਰਤੀ ਤੇ, ਤੇ ਐਤਕੀ ਵੀ ਦਿੱਲੀ ਦਾ ਤਖਤ ਤੁਹਾਡੇ ਸਾਹਮਣੇ ਪੁੱਟਾਂਗੇ। ਮੀਡੀਆ ਵੀ ਉਹਨੂੰ ਕਵਰ ਕਰੂਗਾ। ਐ ਦਿੱਲੀ ਦੇ ਤਖਤ ਦੇ ਖਿਲਾਰੇ ਪਾ ਕੇ ਰੱਖ ਦਿਆਂਗੇ। ਦਿੱਲੀ ਵੀ ਕੀ ਜਾਣੂਗੀ ਵੀ ਪੰਗਾ ਮਝੈਲਾਂ ਦੇ ਨਾਲ ਲਿਆ ਸੀ। ਇਹ ਅਸਲ ਦੇ ਵਿੱਚ ਟੱਕਰਿਆ ਲੁਧਿਆਣੇ ਵਾਲਿਆਂ ਨੂੰ, ਇਹ ਟੱਕਰਿਆ ਹੋਰ ਸੱਜੇ ਖੱਬਿਆਂ ਨੂੰ। ਇਹ ਇਹਨਾਂ ਦਾ ਮਝੈਲਾਂ ਨਾਲ ਵਾਹ ਹੀ ਨਹੀਂ ਪਿਆ ਕਿਤੇ। ਇਹ ਦਿੱਲੀ ਵਾਲਿਆਂ ਦਾ ਨਾ ਆ ਚੋਣ ਹੋਣੀ ਇਹਨਾਂ ਦਾ ਮਝੈਲਾਂ ਦੇ ਨਾਲ ਵਾਹ ਪਿਆ ਵਾ।
ਬਾਈ ਜਲੰਧਰ ਵਾਲਿਆਂ ਨੇ ਜਿਤਾਤੀ ਜੀ, ਲੁਧਿਆਣੇ ਵਾਲਿਆਂ ਨੇ ਸੀਟ ਜਿਤਾਤੀ, ਹੁਣ ਮਾਝੇ ਵਾਲੇ ਮਝੈਲ ਲੜ ਜਾਣਗੇ?
ਨਾ ਨਾ ਜੀ, ਇਹ ਤੇ ਮੈਂ ਕਹਿੰਦਾ ਵੀ ਇਹ ਲੁਧਿਆਣਾ ਨਾ ਜਾਣਿਓ ਇਹਨੂੰ। ਇਹ ਜਿਹੜੀ ਜਿਮਣੀ ਚੋਣ ਆ, ਇਹਨੂੰ ਲੁਧਿਆਣਾ ਨਾ ਜਾਣਿਓ। ਇੱਥੇ ਮਝੈਲ ਰਹਿੰਦੇ ਆ। ਐਡੀਆਂ ਐਡੀਆਂ ਇਹਨਾਂ ਦੀਆਂ ਅੱਖਾਂ, ਐਡੇ ਐਡੇ ਇਹਨਾਂ ਦੇ ਕੱਦ, ਐਡੇ ਐਡੇ ਇਹਨਾਂ ਦੇ ਜੁੱਸੇ, ਤੇ ਇੰਨੀ ਅਣਖ ਗੈਰਤ ਰੱਖਣ ਵਾਲੇ, ਛਾਤੀਆਂ ਤਲੀ ਤੇ ਧਰਨ ਵਾਲੇ ਇਹ ਮਝੈਲ ਆ। ਇਸ ਕਰਕੇ ਤੁਸੀਂ ਪੰਗਾ ਹੁਣ ਗਲਤ ਜਗ੍ਹਾ ਲੈ ਲਿਆ। ਮਝੈਲ ਪੂਛਾਂ ਚਕਾ ਦੇਣਗੇ, ਮਝੈਲ ਭਾਜੜਾਂ ਪਵਾ ਦੇਣਗੇ, ਮਝੈਲ ਦਿੱਲੀ ਵੱਲ ਮੋੜਾ ਪਵਾ ਦੇਣਗੇ ਤੁਹਾਡੇ। ਜਿੱਦਾਂ ਦਿੱਲੀੋਂ ਆਏ ਉਦਾਂ ਭਜਾ ਕੇ ਤੋਰਾਂਗੇ ਇਹਨਾਂ ਨੂੰ।
ਬੈਗ ਗੇਅਰ ਪਾਊਗਾ ਦਿੱਲੀ ਵਾਲਿਆਂ ਦਾ?
ਬੈਗ ਪਾਤਾ ਕਿ ਪੈਣਾ ਕਦੋਂ ਆ?
ਹਾਂ,
ਪਵਾਤਾ, ਉਹਦੇ 24 ਦੀਆਂ ਇਲੈਕਸ਼ਨਾਂ 'ਚ ਹੀ ਪਵਾਤਾ ਸੀ।
ਤੇ ਹੁਣ ਵੀ ਸਮਝ ਲਓ ਪੈ ਗਿਆ ਇਹਨਾਂ ਦਾ।
ਅੱਛਾ, ਜਿਹੜੇ ਆਪਾਂ ਲੁਧਿਆਣੇ ਵਾਲਿਆਂ ਦੀ ਗੱਲ ਕਰ ਲਈਏ ਜਾਂ ਜਲੰਧਰ ਵਾਲਿਆਂ ਦੀ ਗੱਲ ਕਰ ਲਈਏ, ਜਿਵੇਂ ਫੈਸਲਾ ਆਉਂਦਾ ਧੌਣਾਂ ਸਿੱਟ ਕੇ ਹਾਂਜੀ ਹਾਂਜੀ ਕਹਿ ਦਿੰਦੇ ਆ, ਇਹ ਮਾਝੇ ਵਾਲਿਆਂ 'ਚ ਉਹ ਕਣ ਨਹੀਂ ਹੈਗੇ?
ਨਾ ਨਾ ਜੀ, ਇਹਨਾਂ 'ਚ ਕਿੱਥੇ ਜੀ, ਇਹ ਮਝੈਲ ਪਿੰਡਾਂ 'ਚ ਜਾ ਕੇ ਵੇਖਿਓ ਤੁਸੀਂ ਕੀ ਬਣਦੇ ਆ ਉੱਥੇ। ਪਿੰਡਾਂ ਦੀ ਖਬਰ ਜ਼ਰੂਰ ਜਾ ਕੇ ਕਰਿਓ, ਇਹ ਤੇ ਪੂਰੇ ਐ ਡਾਂਗਾਂ ਚੁੱਕੀ ਫਿਰਦੇ ਆ। ਆਹ ਲਾਲ ਦਿੱਲੀ ਵਾਲੇ ਲਾਲੇ ਦੇ ਤੇ ਲੋਕਾਂ ਬਾਹਰ ਪੋਸਟਰ ਲਿਖ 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 ਲਾਏ ਆ ਵੀ ਇੱਕ ਸਾਡੇ ਪਿੰਡ 'ਚ ਆਵਾਰਾ ਪਸ਼ੂ ਤੇ ਇੱਕ ਆਮ ਆਦਮੀ ਪਾਰਟੀ ਦੇ ਲੀਡਰ ਨਹੀਂ ਵੜਨੇ ਚਾਹੀਦੇ। ਇਹ ਲਿਖ ਕੇ ਲਾਇਆ ਹੋਇਆ ਲੋਕਾਂ ਨੇ ਆਪਣੇ ਪਿੰਡਾਂ ਦੇ ਬਾਹਰ। ਸੋ ਇਸ ਕਰਕੇ ਇਹਨਾਂ ਦੀ ਕਦਰ ਕਿੱਥੇ ਆ? ਇਹ ਤੇ ਆਵਾਰਾ ਪਸ਼ੂ ਤੇ ਇਹਨਾਂ ਦੇ ਵਰਕਰ ਇੱਕੋ ਲਾਈਨ ਦੇ ਵਿੱਚ ਗਿਣਦੇ ਆ ਸਾਡੇ ਲੋਕ। ਸੋ ਇਸ ਕਰਕੇ ਇਹਨਾਂ ਨੂੰ ਭਜਾਵਾਂਗੇ, ਮੋੜਾਂਗੇ।
ਕਿੰਨੇ ਵੱਡੇ ਮਾਰਜਨ ਦੇ ਨਾਲ ਜਿੱਤ ਹਾਸਲ ਹੋਣ ਦਾ ਅਨੁਮਾਨ ਹੈ ਜੀ?
25,000 ਦੇ ਨਾਲ ਪਹਿਲਾਂ ਜਿੱਤੇ ਆ, 25,000 ਲੀਡ ਦੇ ਨਾਲ। 45,000 ਵੋਟ ਪਈ ਸੀ, 25,000 ਲੀਡ ਸੀ ਪਹਿਲਾਂ ਜਦੋਂ ਜਿੱਤੇ ਆ, ਤੇ ਹੁਣ ਵੀ ਵੱਡੀ ਲੀਡ ਦੇ ਨਾਲ ਜਿੱਤਾਂਗੇ ਜੀ।
ਠੀਕ ਹੈ ਜੀ, ਧੰਨਵਾਦ ਬਾਈ ਜੀ, ਬਹੁਤ ਬਹੁਤ ਸ਼ੁਕਰੀਆ ਜੀ। ਸੋ ਬਿਲਕੁਲ ਦਰਸ਼ਕੋ, ਇਹ ਸਨ ਸਾਡੇ ਨਾਲ ਇਹ ਬਾਈ ਚਮਕੌਰ ਸਿੰਘ ਤੇ ਜਿਨ੍ਹਾਂ ਨੇ ਤਰਨਤਾਰਨ ਵਿਧਾਨ ਸਭਾ ਹਲਕੇ ਦੀ ਜ਼ਿਮਨੀ ਚੋਣ ਨੂੰ ਲੈ ਕੇ ਆਪਣੇ ਵਿਚਾਰ ਦਿੱਤੇ। ਕਹਿੰਦੇ ਵੱਡੇ ਮਾਰਜਨ ਦੇ ਨਾਲ ਅਸੀਂ ਇੱਥੋਂ ਜਿੱਤ ਹਾਸਲ ਕਰਾਂਗੇ, ਤਾਂ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਮਨਦੀਪ ਸਿੰਘ ਨੂੰ ਜਿਹੜਾ ਇਸ ਚੋਣ ਮੈਦਾਨ ਦੇ ਵਿੱਚੋਂ ਜਿਤਾ ਕੇ ਵਿਧਾਨ ਸਭਾ ਦੇ ਵਿੱਚ ਭੇਜਿਆ ਜਾਵੇ, ਤਾਂ ਜੋ ਪੰਜਾਬ ਦੇ ਮੁੱਦੇ ਨੇ ਜਾਂ ਪੰਥਕ ਮੁੱਦਿਆਂ ਦੀ ਗੱਲ ਵਿਧਾਨ ਸਭਾ ਦੇ ਵਿੱਚ ਹੋ ਸਕੇ। ਇਸ ਪੂਰੀ ਗੱਲਬਾਤ ਨੂੰ ਲੈ ਕੇ ਜਾਂ ਮਨਦੀਪ ਸਿੰਘ ਜਿਹੜੇ ਚੋਣ ਮੈਦਾਨ ਦੇ ਵਿੱਚ ਨੇ, ਉਹਨਾਂ ਬਾਰੇ ਜੋ ਤੁਹਾਡੇ ਵਿਚਾਰ ਨੇ ਜਾਂ ਤਰਨਤਾਰਨ ਵਿਧਾਨ ਸਭਾ ਹਲਕੇ ਤੋਂ ਤੁਹਾਨੂੰ ਕੀ ਲੱਗਦਾ ਕਿ ਕਿਹੜਾ ਉਮੀਦਵਾਰ ਜਿੱਤ ਕੇ ਵਿਧਾਨ ਸਭਾ ਦੇ ਵਿੱਚ ਜਾਣਾ ਚਾਹੀਦਾ ਹੈ, ਇਸ ਦੇ ਬਾਰੇ ਆਪਣੇ ਵਿਚਾਰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ। ਬਹੁਤ ਬਹੁਤ ਧੰਨਵਾਦ।